ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਚੰਬਲ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਜੱਸ ਦੇ ਕੋਲੇ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕੰਮ ਆ, ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਇਸ ਘਰੇ। ਤੇ ਅੱਜ ਟੋਟਲ ਜਿਹੜੇ ਪਸ਼ੂ ਤੁਹਾਨੂੰ ਦਿਖਾ ਦਾਂਗੇ ਦੋਸਤੋ, ਤਿੰਨ ਮੱਝਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ ਤੇ ਦੋ ਵਹਿੜਾਂ ਸੂਈਆਂ, ਇੱਕ ਬੂਰੀ ਝੋਟੀ ਦਿਖਾਵਾਂਗੇ ਗੱਭਣ ਆ, ਇੱਕ ਹੀ ਗੱਭਣ ਆ, ਬਾਕੀ ਪਸ਼ੂ ਸਾਰੇ ਸੂਏ ਸਵਾਏ ਆ, ਪੰਜ ਦੇ ਪੰਜ ਪਸ਼ੂ ਸੂਏ ਨੇ।
ਆ ਪਲਾਨ
ਤੇ ਕੱਲੇ ਕੱਲੇ ਪਸ਼ੂ ਦੀ ਆਪਾਂ ਡਿਟੇਲ ਲੈ ਲਾਂਗੇ ਵੀਰ ਤੋਂ, ਡਿਟੇਲ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ।
ਇਧਰੋਂ ਕਰਦੇ ਨਾ ਜਰਾ ਆ ਬਲਬ ਲੱਗ ਜੂ ਇਧਰੋਂ ਨਾ ਜਰਾ।
ਤੇ ਬਾਕੀ ਰੇਟ ਭਾਅ ਪੜਤਾ ਇਸੇ ਵੀਡੀਓ ਦੇ ਵਿੱਚ ਕੀਤਾ ਜਾਊਗਾ। ਜਿਹੜਾ ਵੀ ਐਨੀਮਲ, ਜਿਹੜਾ ਵੀ ਪਸ਼ੂ ਪਸੰਦ ਆਊਗਾ ਤੁਹਾਨੂੰ, ਉਹਦੀ ਦੋਸਤੋ ਵਿਸ਼ੇਸ਼ ਤੌਰ ਤੇ ਤਸੱਲੀ ਆ, ਨਰਕ ਪਰਖਾ ਉਹ ਘਰ ਆਣ ਕੇ ਕਰ ਲਿਓ, ਠੀਕ ਆ ਜੀ। ਤੇ ਆਓ ਇੱਕ ਪਾਸਿਓਂ ਆਪਾਂ ਕਰ ਲੈਂਦੇ ਹਾਂ ਸ਼ੁਰੂਆਤ। ਅੱਜ ਤਰੀਕ ਦੋਸਤੋ 12 ਫਰਵਰੀ ਆ, ਮਾਰਨਿੰਗ ਸਵੇਰ 13 ਫਰਵਰੀ ਨੂੰ ਆਪਾਂ ਇਹ ਵੀਡੀਓ ਅਪਲੋਡ ਕਰ ਦਿਆਂਗੇ। ਤੇ ਖਾਸ ਵਿਜ਼ਿਟ ਤੁਸੀਂ ਚੰਬਲ ਪਿੰਡ ਕਰਨੀ ਆ ਤੇ ਸੇਰੋਂ ਵਾਲਾ ਟੋਲ ਪਲਾਜ਼ਾ ਹੈਗਾ ਦੋਸਤੋ ਬਿਲਕੁਲ ਨਜ਼ਦੀਕ। ਆਓ ਲੈਂਦੇ ਹਾਂ ਜਾਣਕਾਰੀ ਵੀਰ ਜੱਸ ਹੁਣਾਂ ਤੋਂ। ਸਭ ਤੋਂ ਪਹਿਲਾਂ ਵੀਰ ਜੱਸ, ਸਤਿ ਸ੍ਰੀ ਅਕਾਲ ਭਰਾ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ welcome ਸਾਰੇ ਵੀਰ ਭਰਾ ਮੇਰਾ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੱਸ, ਹੋਰ ਠੀਕ ਠਾਕ ਕਾਇਮ?
ਹਾਂਜੀ ਹਾਂਜੀ, ਵਧੀਆ ਸੰਧੂ ਸਾਹਿਬ।
ਪ੍ਰਤਾਪ ਸਿੰਘ ਕੀ ਹਾਲ ਨੇ?
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਪਰਿਵਾਰ ਠੀਕ ਠਾਕ?
ਠੀਕ ਠਾਕ ਭਰਾ? ਚੰਗੇ, ਵਧੀਆ ਜੀ, ਵਧੀਆ ਵੀਰੇ ਵਧੀਆ। ਅੱਛਾ ਵੀਰ ਜੱਸ, ਪਸ਼ੂ ਅੱਜ ਟੋਟਲ 6 ਨੇ ਆਪਣੇ ਕੋਲ
ਹਾਂਜੀ, ਦੋ ਗਾਈਆਂ ਏ ਤੇ ਚਾਰ ਮੱਝਾਂ।
ਆ? ਠੀਕ ਹੈ ਜੀ।
ਹਾਂਜੀ
ਇੱਕ ਹੀ ਮੈਂ ਆਪਣੀ ਬੂਰੀ ਜਿਹੜੀ ਉਹੀ ਗੱਭਣ ਆ, ਬਾਕੀ ਸਾਰੇ ਪਸ਼ੂ ਸੂਏ ਆ।
ਹਾਂਜੀ, ਉਹ ਵੀ ਗੱਭਣ। ਹਾਂਜੀ, ਇੱਕ ਤੋਕੜ ਗੱਭਣ ਗਾਂ।
ਠੀਕ ਹੈ ਜੀ, ਇੱਕ ਤੋਕੜ ਗੱਭਣ ਆ ਗਈ ਆ।
ਹਾਂਜੀ ਗਾਂ।
ਵੱਡੀ ਗਾਂ ਸੰਧੂ ਸਾਹਿਬ।
ਠੀਕ ਹੈ ਜੀ।
ਹਾਂਜੀ, ਇੱਕ ਸੂਈ ਆ ਵੈੜ, ਦੂਜੇ ਸੂਏ ਸ਼ਾਹੀ ਵਾਲਾ।
ਲਓ ਤੋ ਠੀਕ ਹੈ ਜੀ। ਲਓ ਵੀ ਦੋਸਤੋ, ਇੱਕ ਵੈੜ ਬਿਲਕੁਲ ਤਾਜ਼ੀ ਸੂਈ ਆ, ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਆ। ਤੇ ਇੱਕ ਤੋਕੜ ਗੱਭਣ ਵੈੜ ਹੈਗੀ ਆ, ਡੱਬੀ ਵੈੜ ਆ, ਤੋਕੜ ਗੱਭਣ ਆ।
ਹਾਂਜੀ, ਉਹ ਤੋਂ ਕਰ ਲੈਨੇ ਸਟਾਰਟਿੰਗ ਸੰਧੂ ਸਾਹਿਬ।
ਠੀਕ ਹੈ ਜੀ। ਹਾਂ ਬਿਲਕੁਲ ਵੀਰ ਜੱਸ, ਇੱਧਰਲੇ ਬੰਨੇ ਸ਼ੁਰੂਆਤ ਕਰ ਲਈਏ।
ਹਾਂਜੀ,
ਸੋ ਡੱਬੀ ਵੈੜ ਆ ਦੋਸਤੋ, ਇੱਥੋਂ ਆਪਾਂ ਸ਼ੁਰੂਆਤ ਕਰ ਲੈਂਦੇ ਆ ਤੋਕੜ ਗੱਭਣ ਵੈੜ ਤੋਂ। ਅੱਛਾ ਵੀਰ ਜੱਸ, ਕੀ ਡਿਟੇਲ ਆ ਸੂਈ ਨੂੰ? ਇੱਕ ਤਾਂ ਚਲੋ ਸਮਾਂ ਦੱਸਦੀ ਆ ਵੀ ਕਿੰਨਾ ਕੁ ਹੋ ਗਿਆ, ਵੈਸੇ ਗੱਭਣ ਕਿੰਨੇ ਕੁ ਟਾਈਮ ਦੀ ਆ?
ਗੱਭਣ ਸੰਧੂ ਸਾਹਿਬ ਪੰਜਾਂ ਤੋਂ ਥੋੜਾ ਹੀ ਬਾਲੀ ਘੱਟ ਹੋਊ, ਸਾਢੇ ਚੌਵਾਂ ਤੋਂ ਤਾਂ ਆ ਤਾਂ ਪੰਜਾਂ ਤੋਂ ਘੱਟ ਆ।
ਉਹ ਤਾਂ
ਠੀਕ ਹੈ ਜੀ।
ਹਾਂਜੀ, ਤੇ 2-4 ਦਿਨ ਮੰਨ ਲਓ, 10 ਦਿਨ ਮੰਨ ਲਓ ਘੱਟ ਹੀ ਹੋਊਗੀ
ਪੰਜਾਂ ਦੀ ਆਂਦੇ ਡਾਕਟਰ ਆਂਦਾ ਵਾ ਥੋੜੇ ਜਿਹੇ।
ਅੱਛਾ ਜੀ, ਪੰਜਾਂ ਤੋਂ।
ਪੰਜਾਂ ਤੋਂ। ਹਾਂਜੀ, ਤੇ ਥਣ ਥੁਣ ਬਹੁਤ ਸੋਹਣਾ ਤੇ ਚਵਾਈ ਬੜੀ ਸੋਹਣੀ, ਪੂਰ ਛਟਾ ਨਹੀਂ ਹੈਗਾ ਸੰਧੂ ਸਾਹਿਬ। ਇੱਧਰ ਵੇਖੋ, ਇੱਧਰ
ਹੂੰ ਹੂੰ ਲਓ ਵੀ ਕਰੋ ਚੈੱਕ ਦੋਸਤੋ। ਠੀਕ ਆ, ਹੁਣ ਦੁੱਧ ਕਿੰਨਾ ਇਹਦੇ ਥੱਲੇ?
ਸੰਧੂ ਸਾਹਿਬ, ਜਿੱਥੋਂ ਉੱਥੋਂ ਲਿਆਏ ਨਾ ਕੱਲ ਚੋ ਕੇ 15 ਕਿੱਲੋ ਚੋ ਕੇ ਲਿਆਏ, ਦੋ ਟਾਈਮ ਚੋਈ।
ਹਾਂ ਹਾਂਜੀ,
ਇੱਥੇ ਆਣ ਕੇ ਨਾ ਜੀ ਨਹੀਂ ਲਾਇਆ ਕਰਮਾਲੀ ਨੇ, ਅੱਜ ਹੀ ਮਾੜੇ ਆ ਮੂੰਹ ਮਾਰਿਆ ਪੱਠਿਆਂ ਨੂੰ ਤੇ ਪਾਣੀ ਨੂੰ।
15 ਕਿਲੋ। ਠੀਕ ਆ, ਠੀਕ ਹੈ ਜੀ।
ਹਾਂਜੀ, ਹੁਣ ਇਹਦੇ ਥੱਲੇ 12 ਕਿੱਲੋ ਹੋਊਗਾ।
ਹੁਣ 12 ਕਿਲੋ।
ਹਾਂਜੀ, ਇਹ ਪਹਿਲਾਂ ਤਾਂ ਰਿਕਾਰਡ ਇਹਦਾ ਸੰਧੂ ਸਾਹਿਬ 22 ਕਿਲੋ ਦਾ।
ਲਓ ਵੀ ਹੁਣ 12 ਕਿਲੋ ਆ। ਠੀਕ ਹੈ ਜੀ।
ਹਾਂਜੀ, ਘਰ ਵਾਲੇ ਆਂਦੇ 22 ਕਿਲੋ ਦਾ। ਇਹ ਕਿ ਦੂਜੇ ਸੂਏ ਸੁਣੀ ਸੰਧੂ ਸਾਹਿਬ, ਐ ਝੁੰਗੀ ਆ।
ਅੱਛਾ ਜੀ, ਅੱਛਾ। ਲਓ ਦੋਸਤੋ, ਸਿੰਗ ਹੈਗੇ ਆ, ਝੁੰਗੀ ਆ।
ਹਾਂ ਵੇਖੋ ਬੂਥੀ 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 ਵੇਖੋ ਇਹਨੂੰ।
ਠੀਕ ਆ, ਇਹ ਹੁਣ ਪਹਿਲੇ ਸੂਬੇ 'ਚ ਚੱਲਣ ਦੀ 12 ਕਿਲੋ ਜਿਹੜਾ, ਦੂਜੇ
ਪਹਿਲੇ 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 ਇਧਰ ਬੂਥੀ ਵੇਖੋ,
ਪਹਿਲੇ ਜੇ ਰਾਸਿਆ ਬਿਲਕੁਲ ਪੂਰਾ।
ਸੂਬੇ ਲਈ, ਦੂਜੇ ਸੂਬੇ ਲਈ ਜਿਹੜੀ ਦੋਸਤੋ ਅੱਗੇ ਗੱਭਣ ਆ।
ਵੇਖੋ ਥਾਨ ਦੀ ਝਾਤੀ ਮਰਾਓ, ਵੇਖੋ ਸੰਧੂ ਸਾਹਿਬ, ਨਹੀਂ ਤਾਂ ਇਦਾਂ ਵੈੜਾਂ ਥਾਨ ਨੇ।
ਆਹ ਲਓ ਜੀ, 5 ਮਹੀਨਿਆਂ ਦੀ ਅੱਗੇ ਗੱਭਣ। ਠੀਕ ਆ, ਬਾਕੀ ਆਹ ਵੇਖੋ ਥਣ ਥੁਣ, ਠੀਕ ਆ, ਤੋਕੜ ਗੱਭਣ ਆ। ਤੇ ਜਿਹੜੇ ਵੀਰ, ਹਾਂ ਠੀਕ ਹੈ, ਬਿਲਕੁਲ ਜੀ, ਬਿਲਕੁਲ।
ਹਾਂਜੀ, ਭੂਰ ਛਟਾ ਨਹੀਂ ਹੈਗਾ ਮਾਸਾ ਵੀ ਸੰਧੂ ਸਾਹਿਬ। ਫਿਰ ਕੱਦ ਕੁੱਦ ਵੀ ਚੰਗਾ ਬੈਠਦਾ, ਰੰਗ ਬਾਜ ਆ।
ਲਿਆਓ ਜੀ। ਹਾਂ, ਤੋਰ ਲਿਆ।
ਹਾਂਜੀ,
ਠੀਕ ਆ, ਕੱਦ ਵੱਡਾ, ਕੱਦ ਨਾਰਮਲ ਇੱਕ ਜਿਵੇਂ ਆਪਾਂ HF breed ਦੇ ਵਿੱਚ ਵਹਿੜਾਂ ਦੇਖਦੇ ਆ, ਫੁੱਲ ਵੱਡੀ ਹਾਈਟ ਆ, ਹਾਈਟ ਕੱਦ ਚੰਗੀ ਆ, ਨਿੱਗਰ ਨੁੱਗਰ ਪੂਰੀ ਆ। ਠੀਕ ਆ, ਬਾਕੀ ਥਣ ਭਾਂਡਾ ਵੀ ਤੁਹਾਨੂੰ ਪੂਰੀ ਤਸੱਲੀ ਨਾਲ ਦਿਖਾ ਦਿੰਨੇ ਆ ਤੋਰ ਕੇ। ਆਹ ਲਓ ਜੀ, ਆਹ ਲਓ। ਠੀਕ ਆ ਜੀ। ਸੋ 5 ਮਹੀਨੇ ਵੈਸੇ ਕੰਪਲੀਟ ਹੀ ਆ, ਕੁਝ ਕੁ ਦਿਨ ਜਿਹੜੇ ਥੋੜੇ ਬਾਦੇ ਵਿੱਚੋਂ ਘੱਟ ਨੇ 5 ਮਹੀਨਿਆਂ ਦੇ, ਬਾਕੀ ਹੈ 5 ਮਹੀਨੇ ਦੀ ਗੱਭਣ ਆ ਤੇ ਦੁੱਧ ਵੀ 12 ਕਿਲੋ ਜਿਹੜੀ ਮੌਕੇ ਤੇ।
ਆ ਉਹਨੂੰ ਲੈ ਜਾ ਥੋੜਾ। ਹਾਂ, ਘੁਮਾ ਲਾ।
ਅੱਛਾ ਵੀਰ ਜਸ, ਬਾਕੀ ਚੋਣ ਚੂਣ ਚੰਗੀ ਆ ਚੌਂ ਥਣਾਂ ਦੀ?
ਹਾਂਜੀ, ਇੱਕ ਨੰਬਰ, ਜੂੜ ਵੀ ਪਾਉਣ ਦੀ ਵੀ ਨਹੀਂ ਲੋੜ ਸੰਧੂ ਸਾਹਿਬ ਇਹਨੂੰ,
ਅੱਛਾ ਜੀ, ਹਾਂ ਹਾਂ, ਬਸ ਜੀ, ਹਾਂ ਠੀਕ ਹੈ, ਲੈ ਜਾਓ।
ਦੇ ਦਈਏ ਕਿਹੜਾ ਕਿ ਰਹਿੰਦੀਆਂ
ਹਾਂਜੀ ਠੀਕ ਆ ਜੀ।
ਵੰਗਾ ਪਾਉਣ ਦੀ ਵੀ ਨਹੀਂ ਲੋੜ, ਲੈ ਜਾ ਕੋਈ ਨਹੀਂ। ਹਾਂਜੀ,
ਲਓ ਦੋਸਤੋ, ਬਿਨਾਂ ਵੰਗੇ ਤੋਂ ਚਵਾਈ ਵੀਰਾਂ ਦਾ ਵੀ ਕਰਦੇ ਆ।
ਜੇ ਪਾਉਣਾ ਤਾਂ ਪਾ ਵੀ ਸਕਦੇ, ਨਹੀਂ ਪਾਉਣਾ ਨਹੀਂ ਵੀ ਪਾ ਸਕਦੇ।
ਠੀਕ ਆ, ਚਲੋ ਉਹ ਤਾਂ ਮੋਸਟਲੀ ਆਪਾਂ ਚਲੋ ਵੰਗਾ ਪਾ ਲੈਂਦੇ ਆ ਬੈੜਾਂ ਤੇ, ਬਾਕੀ ਹੈ ਠੰਡੀ ਆ, ਸੀਲ ਸਲਾਗਾ ਪੂਰੀ।
ਹਾਂਜੀ,
ਤੇ ਬਾਕੀ ਦੁੱਧ ਵੀ ਤੁਹਾਨੂੰ ਦੱਸ ਦਿੱਤਾ ਦੋਸਤੋ, ਗੱਭਣ ਵੀ ਤੁਹਾਨੂੰ ਸਮਾਂ ਦੱਸ ਦਿੱਤਾ। ਅੱਛਾ ਵੀਰ ਜੱਸ, ਕੀ ਮੁੱਲ ਕਰਦੇ ਆ ਭਾਈ ਇਹਦਾ?
ਮੁੱਲ ਤਾਂ ਸੰਧੂ ਸਾਹਿਬ ਜਿੰਨਾ ਮਰਜ਼ੀ ਕਰ ਲਈਏ, 55 ਕਰ ਲਈਏ, 50 ਕਰ ਲਈਏ, ਦੋ ਘੱਟ 50 ਦੀ ਦੇ ਦਾਂਗੇ।
ਹਾਂਜੀ, 2 ਘੱਟ 50 ਦੀ।
ਹਾਂਜੀ ਹਾਂਜੀ,
ਠੀਕ ਹੈ ਜੀ, ਠੀਕ ਹੈ। ਅੱਛਾ ਵੀਰ ਜੱਸ, ਕਿੰਨਾ ਮਾਨਤਨ ਹੋ ਜਾਊਗਾ ਵਿੱਚੋਂ?
45,000 ਦੀ ਹਾਂ ਨਾ ਕਰ ਦਾਂਗੇ ਰਾਸਿਆ।
45 ਦੀ।
ਲਓ ਜੀ,
ਹਾਂ,
ਠੀਕ ਹੈ ਜੀ।
ਛੋੜ ਛੱਪਾ ਜੀ ਥੋੜਾ ਬਹੁਤ।
ਗਾਂ ਕਿੱਡੀ ਵੱਡੀ ਰਾਸਿਆ,
ਹਾਂ
ਵੇਖੋ,
ਦੂਰ ਪਾਉਣੀ ਗਾਂ ਫੇਰ।
ਹਾਂ, ਲਓ ਵੀ 45,000 ਦੀ ਦੋਸਤੋ ਇਹ ਵੈੜ ਮਿਲ ਜੂਗੀ ਤੁਹਾਨੂੰ।
ਇਹ ਨੇ ਸੰਧੂ ਸਾਹਿਬ, ਆਪਾਂ ਹੁਣ ਵੇਚਤੀ ਤੇ ਗਾਂ ਜੇ ਤਿਆਰ ਕਰਕੇ ਕੋਈ ਵੀ ਆ ਨਾ, 60,000 ਦੀ ਫੇਰ ਖਰੀਦ ਕਰ ਲਾਂਗੇ।
ਹਾਂ ਹਾਂ ਹਾਂ, ਬਿਲਕੁਲ ਜੀ ਬਿਲਕੁਲ, ਵੱਡੀ ਹੈ ਵੈੜ, ਬਾਕੀ ਸਾਰਾ ਕੁਛ ਹੈ, ਕਦਿਓਂ ਜ਼ਿਆਦਾ ਸਮਾਂ ਵੀ ਲੈ ਗਈ ਆ,
ਹਾਂਜੀ ਹਾਂਜੀ,
ਹਾਂਜੀ ਹਾਂਜੀ,
ਬਾਕੀ ਦੁੱਧ ਵੀ ਚੰਗਾ, ਸੱਜਣਾ ਗਾਵਾਂ ਦੇ ਬਰਾਬਰ ਦੁੱਧ ਆ।
ਵੇਖੋ ਜੀ,
ਸੱਜਰਾ ਗਾਵਾਂ ਦੀ
ਹਾਂ
ਸੱਜਰ ਦੀ ਸੱਜਰ ਤੇ ਗੱਬਨ ਦੀ ਗੱਬਣ।
ਬਰੋਬਰ ਤੇ ਸੰਧੂ ਸਾਹਿਬ।
ਬਿਲਕੁਲ ਜੀ ਬਿਲਕੁਲ। ਲਓ ਵੀ ਦੋਸਤੋ, ਦੋਵੇਂ ਖਾਸੀਅਤ ਹੈਗੀਆਂ ਇਸ ਵੈੜਾਂ ਦੇ ਵਿੱਚ, ਇਸ ਵੈੜ ਦੇ ਵਿੱਚ ਦੋਵੇਂ ਖਾਸੀਅਤ ਆ।
ਹਾਂਜੀ, ਇੱਕ ਨਹੀਂ ਦੋ ਗਾਈਆਂ। ਹਾਂਜੀ ਹਾਂਜੀ
ਗੱਭਣ ਵੀ ਆ ਕਰਮਾਂ ਵਾਲੀ, ਅੱਗੇ ਨਵੇਂ ਦੁੱਧ ਵੀ ਰਲੀ ਆ, ਉਹ ਵੀ ਆਸ ਹੈ ਵੀ ਕੋਈ ਪੰਜਾਂ ਦੂਜਾ 3-4 ਮਹੀਨਿਆਂ ਤੱਕ ਸੂਪੂਗੀ।
ਹਾਂਜੀ ਹਾਂਜੀ, ਨਾਲੇ ਆ ਸੰਧੂ ਸਾਹਿਬ ਮੰਨ ਲਾ ਹੁਣ 2-3 ਮਹੀਨੇ ਚੋਣ ਅਰਮਾਨ ਨਾਲ, ਮਹੀਨਾ ਛੱਡਣ ਦੀ ਲੋੜ ਹੁੰਦੀ ਤੁਹਾਨੂੰ ਪਤਾ, ਛੱਡੀਏ ਭਾਵੇਂ ਨਾ ਛੱਡੀਏ, ਚਲੋ ਉਹ ਮਹੀਨਾ ਖੰਡ ਛੱਡ ਦਈਏ ਚੰਗੇ ਰਹੀਦਾ, ਭਾਂਡਾ ਵਾਹ ਬਣ ਜਾਂਦਾ।
ਠੀਕ ਆ, ਤੇ ਦੁੱਧ ਵੀ ਚੰਗਾ ਆ। ਬਿਲਕੁਲ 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 ਜੀ, ਕੀ ਆਖਣਾ।
ਚੋਣ ਨੂੰ ਤੇ ਇਹਨਾਂ ਕਰਮ ਵਾਲੀ ਨੇ ਕੀ ਆਖਣਾ ਜੀ। ਹਾਂਜੀ
ਅੱਛਾ ਵੀਰ ਜੱਸ, ਅੱਗੇ ਆ ਗਈ ਆਪਣੇ ਕੋਲ ਸੈਕਿੰਡ ਨੰਬਰ ਤੇ ਆ ਵੈੜ, ਇਹਦਾ ਵੀਰ ਜੀ ਕੀ ਸੂਆ ਹੈਗਾ?
ਹਾਂਜੀ, ਇਹ ਪਰਸੋਂ ਦੀ ਸੂਈ ਹੈ ਸੰਧੂ ਸਾਹਿਬ, ਨਾੜੂ ਨਾਲ ਜੋ ਇਧਰ ਵਿਖਾ ਦਿਓ ਬੱਚੇ ਦੇ।
ਠੀਕ ਹੈ ਜੀ।
ਹਾਂਜੀ
ਲਓ
ਲਓ ਵੀ ਪਰਸੋਂ ਦੀ ਸੂਈ ਹੈ, ਮਗਰ ਬੱਚਾ ਬੱਚਾ
ਹਾਂਜੀ, ਬੱਚਾ।
ਮੇਰਾ ਆਸਿਆ ਨਿਕਲਾ ਨਾਲ ਪਰਸੋਂ ਸ਼ਾਮੀ
ਬੱਚਾ ਹੀ ਮਗਰ, ਮਗਰ ਬੱਚਾ ਦੋਸਤੋ, ਪਰਸੋਂ ਦੀ ਸੂਈ ਆ ਤੇ ਸਾਹੀਵਾਲ ਕਰਾਸ ਅੰਗ ਦੇ ਵਿੱਚ ਆ।
ਹਾਂਜੀ, ਬੱਚਾ।
ਤੇ ਹੁਣ ਦੁੱਧ ਕਿੰਨਾ ਇਹਦੇ ਥੱਲੇ?
13 ਕਿਲੋ ਸੰਧੂ ਸਾਹਿਬ ਬੌਲਾ ਆ ਇਹਦੇ ਥੱਲੇ।
13 ਕਿਲੋ ਬੌਲੇ ਤੇ ਆ, ਤੇ ਚੰਗਾ ਸੁਥਰਾ ਚੋਣ ਚੂਣ।
ਹਾਂਜੀ, ਮੈਂ ਨਾ ਕੋਈ ਵੰਗਾ ਪਾਉਣ ਦੀ ਨਹੀਂ ਲੋੜ ਸੰਧੂ ਸਾਹਿਬ,
ਸਵਾਦ ਪਾਸਿਆ ਇੱਕ ਨੰਬਰ।
ਹਾਂ ਹਾਂ, ਠੀਕ ਹੈ ਜੀ,
ਐਦਾਂ ਹੀ ਭਾਵੇਂ ਥੱਲੇ ਬਹਿ ਜਾਈਏ। ਇਹ ਨਹੀਂ ਕਰਮਾਂ ਵਾਲੀ ਮੰਨ ਲਾ ਲੱਤਾਂ ਛੜਾ ਮਾਰੂ, ਕੋਈ ਪਰਵਾਹ ਨਹੀਂ ਇਹਨੂੰ ਕਰਮਾਂ ਵਾਲੀ।
ਠੀਕ ਹੈ ਜੀ,
ਤੇ ਫਿਰ ਧਾਰ ਵੀ ਅੜੀ ਐਡੀ ਮੋਟੀ ਉਂਗਲ ਉਂਗਲ ਜਿੱਡੀ, ਕੋਈ ਪੂਰ ਛਟਾ ਨਹੀਂ।
ਠੀਕ ਹੈ ਜੀ। ਲਓ ਦੋਸਤੋ, ਚੋਣ ਚਾਣ ਇੱਕ ਨੰਬਰ ਆ, ਤੇ ਬਾਕੀ ਜਿਹੜੇ ਕਿਸੇ ਖਰੀਦਦਾਰ ਵੀਰ ਨੇ ਆਉਣਾ ਉਹਦੀ ਤਸੱਲੀ ਤੁਸੀਂ ਕਰ ਹੀ ਲੈਣੀ ਹੈ।
ਥਣ ਵੇਖੋ ਸੰਧੂ ਸਾਹਿਬ, ਥਣ ਦੀ ਚਵਾਈ ਹੁੰਦੀ।
ਆਹ ਲਓ, ਠੀਕ ਆ। ਥਣ ਥੁਣ ਬਹੁਤ ਸੋਹਣਾ ਮੋਟਾ ਗੋਲ ਥਣ ਆ, ਚਾਰੇ ਥਣਾਂ ਦੀ ਸਪੇਸ ਪੂਸ ਬੇਸ਼ੱਕ ਵਿੱਚੋਂ 3-3 4-4 ਇੰਚ ਤੇ ਥਣ ਲੱਗਾ। ਬਾਕੀ ਆਹ ਫੇਸ ਕੁਆਲਿਟੀ ਆ, ਮਗਰ ਬੱਚਾ ਮੇਲ ਕਾਫ ਨੂੰ ਜਨਮ ਦਿੱਤਾ ਤੇ ਚੰਗਾ ਬੋਲਾ ਹੈ।
ਖੋਲੋ।
ਲਿਆਓ ਵੀਰ ਪ੍ਰਤਾਪ ਸਿੰਘ, ਖੁੱਲ ਗਈ ਤੋਰ ਦੀਏ।
ਹਾਂਜੀ,
ਠੀਕ ਆ। ਕੱਦ ਕੁੱਦ ਮੀਡੀਅਮ ਆ ਜਿਹੜਾ ਦੋਸਤੋ, ਕੱਦ ਹਾਈਟ ਮੀਡੀਅਮ ਵੀਰ ਕੋਈ ਮੰਨ ਕੇ ਸੌਦਾ ਕਰ ਲੇ।
ਪਲੀ ਪੁਲੀ ਚੰਗੀ ਸੰਧੂ ਸਾਹਿਬ।
ਬਾਕੀ ਪਲੀ ਆ ਪੂਰੀ ਗੋਲ ਹੀ ਆ, ਠੀਕ ਆ, ਗੋਲ ਗੋਲ ਪੂਰੀ ਆ, ਨਿੱਗਰ ਨੁੱਗਰ ਜਿੰਨੀ ਵੀ ਹੈਗੀ ਕਰਮਾਂ।
ਹਾਂਜੀ, ਇਹ ਨਹੀਂ ਮੰਨ ਲਓ ਕਿ ਬਸ ਲਿੱਸੀ ਨਹੀਂ ਤੇ ਤੁਹਾਨੂੰ ਪਤਾ ਲਿੱਸੀਆਂ ਹੁੰਦੀਆਂ।
ਹਾਂ ਹਾਂ ਲਓ,
ਚੰਗੀ ਥਣ ਭਾਂਡੇ ਦੀ ਚੰਗੀ ਸਾਫ਼ ਹੈ ਸੰਧੂ ਸਾਹਿਬ।
ਹਾਂ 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 ਆ ਲਓ।
ਮਾਮੀ ਆਦੀ ਥੋੜਾ
ਜਿਹੜਾ ਇੱਕ ਦੇਣਾ ਸੀਗੇ ਰਾਤ
ਨਹੀਂ ਬਸ ਮੁੱਲ ਲੈ ਜਾਓ, ਕੋਈ ਗੱਲ। ਲਓ ਜੀ।
ਇਹ ਨਹੀਂ ਕਰਮਾਂ ਵਾਲੀ, ਜਿੱਦਾਂ ਮਰਜ਼ੀ ਸੰਧੂ ਸਾਹਿਬ ਬਿਨਾਂ ਮੰਗੇ ਤੋਂ ਬਹਿ ਜਾਈਏ ਕਰਮਾਂ ਵਾਲੀ ਥੱਲੇ ਲੈ।
ਹਾਂ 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 ਹਾਂ
ਇਹਨੇ ਨਹੀਂ ਤੇ ਤੁਹਾਨੂੰ ਪਤਾ ਇਹੋ ਜਿਹੀਆਂ ਗਾਵਾਂ ਹੱਥ ਨਹੀਂ ਲਾਉਣ ਦਿੰਦੀਆਂ।
ਠੀਕ ਆ। ਅੱਛਾ ਭਾਈ ਜੱਸ, ਇਹਦੀ ਕੀ ਡਿਮਾਂਡ ਕਰਦੇ ਜੇ?
ਮੁੱਲ ਤੇ ਸੰਧੂ ਸਾਹਿਬ ਭਾਵੇਂ 65 ਕਰ ਲਈਏ, ਇਹ ਵੀ 2 ਘੱਟ 60 ਦੀ ਦੇਣੀ ਆ।
ਹਾਂ ਹਾਂ ਦੋ ਘੱਟ।
60 ਦੀ ਤੇ
ਤੋਂ ਘੱਟ 60 ਦੀ ਨਹੀਂ ਦੇਣੀ, 4 ਉੱਤੇ 60 ਦੀ ਕਰਦੇ ਕੋਲ, ਉਹ 4 ਉੱਤੇ 50 ਦੀ, ਸੌਰੀ ਰਾਸਿਆ, 4 ਉੱਤੇ 50 ਦੀ ਦੇ ਦਾਂਗੇ।
ਠੀਕ ਹੈ ਜੀ। ਹਾਂ ਹਾਂ ਹਾਂ
54,000।
ਬਿਲਕੁਲ ਆ ਨਾ ਦੇ ਜਵਾਬ ਲੋਕਾਂ ਕੋ 70 75 ਨਹੀਂ ਇਹ ਮੁੱਲ ਕੀਤਾ, ਨਿਗਾਹ ਜਿਹਾ ਮੁੱਲ।
ਹਾਂ ਹਾਂ ਠੀਕ ਹੈ ਜੀ।
ਤੇ ਗਾਂ ਨੇ ਵੀ ਇਹਨੇ ਚੱਲਣਾ ਬਰੀਡ ਵਾਲੀ, ਤੁਹਾਨੂੰ ਪਤਾ ਹੁਣ ਗਲੀ ਗਰਮੀ 'ਚ ਇਹੋ ਚੱਲਣੀ।
ਬਿਲਕੁਲ ਜੀ ਬਿਲਕੁਲ।
ਹਾਂ,
ਹਾਂਜੀ ਹਾਂਜੀ।
54 ਦੀ ਜਾਂਦੇ ਜੀ। ਹੂੰ
54 ਦੀ ਮਹਿੰਗੀ ਤੇ ਨਹੀਂ ਸੰਧੂ ਸਾਹਿਬ, 20 ਕਿਲੋ ਗਾਂ ਦੁੱਧ ਭਰੂ।
ਹਾਂ ਚਲੋ ਕੋਈ ਗੱਲ ਨਹੀਂ ਜੀ। ਲਓ ਦੋਸਤੋ, 54,000 ਦੀ ਇਹ ਵੈੜ ਤੁਹਾਨੂੰ ਮਿਲ ਜੂਗੀ, ਠੀਕ ਆ। ਤੇ ਬਾਕੀ ਤੁਹਾਨੂੰ ਦੱਸ ਹੀ ਦਿੱਤੀ ਆ ਪੂਰੀ ਡਿਟੇਲ ਬੌਲੇ ਤੇ ਜਿੰਨੇ ਵੀ ਚੱਲਣ ਡਈ ਆ। ਬਾਕੀ ਕੋਈ ਵੀਰ ਇੱਥੇ ਆਣ ਕੇ ਆਪਣੀ ਤਸੱਲੀ ਕਰ ਲੇ, ਚੋ ਕੇ
ਮਈਆਂ ਵਰਗੇ ਦੇ ਦਾ।
ਨਾਲੇ ਇੱਕ ਸੰਧੂ ਸਾਹਿਬ ਇਹ ਮਾਝੀ ਆ, ਗਾਂ ਇਹਨੇ ਲੈਣੀ ਮਾਝੀ ਆ ਇੱਕ ਹਿਸਾਬ ਦੀ।
ਭਰਾ ਕੇ ਵੇਖ ਲੇ। ਹਾਂ ਆ ਬਿਲਕੁਲ ਜੀ ਬਿਲਕੁਲ।
ਹਾਂਜੀ
ਤੇ ਠੀਕ ਹੈ ਜੀ,
ਹਾਂਜੀ।
ਠੀਕ ਆ। ਅੱਛਾ ਭਾਈ ਜੱਸ, ਅਗਲੇ ਤੀਜੇ ਨੰਬਰ ਤੇ ਆ ਗਈ ਆਪਣੇ ਕੋਲ ਮੱਝ।
ਇਹ ਦੂਜਾ ਸੋ ਝੋਟੀ ਮੂੰਹ ਮੱਥੇ ਦੀ ਦੂਜਾ ਦੂਜਾ।
ਅੱਛਾ ਜੀ, ਦੂਜਾ ਸੂਆ ਸੂਈ ਹੈ। ਅੱਛਾ, ਕਿੰਨੇ ਕੁ ਦਿਨ ਹੋ ਗਏ ਇਹਨੂੰ?
ਇਹਨੂੰ 10 ਦਿਨ ਹੋ ਗਏ ਸੰਧੂ ਸਾਹਿਬ।
ਲਓ ਜੀ, 10 ਕੁ ਦਿਨਾਂ ਦੀ ਸੂਈ ਆ, ਦੂਜਾ ਸੂਆ, ਠੀਕ ਆ।
ਕੱਟਾ ਮਗਰ ਹੈ, ਕੱਟਾ ਕੱਟਾ।
ਮਗਰ ਕਟਾ, ਕਟਾ ਮਗਰ।
ਹਾਂਜੀ।
ਕਿੰਨੇ ਕੁ ਦੁੱਧ ਤੇ ਹੁਣ ਇਹ ਚੱਲਣ ਡਈ ਹੈ?
ਇਹ ਸੰਧੂ ਸਾਹਿਬ ਹੁਣ 11 12 11 12 ਤੇ ਆ।
ਠੀਕ ਹੈ ਜੀ,
ਹਾਂਜੀ, ਜੇ ਤਾਂ ਕੋਈ ਆਨਲਾਈਨ ਮੰਗਾਊ 11, ਇੱਥੇ ਆਊਗਾ ਕੋਈ 12 ਜੋ ਹੋਵੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, 10 ਦਿਨ ਹੋ ਗਏ ਸੂਈ।
ਲਓ ਦੋਸਤੋ, 11 ਕੁ ਕਿਲੋ ਹੁਣ ਦੁੱਧ ਤੇ ਚੱਲਦੀ ਪਈ ਆ ਤੇ ਮਗਰ ਕੱਟਾ, ਮੇਲ ਕਾਫ ਨੂੰ ਜਨਮ ਦਿੱਤਾ ਇਸ ਝੋਟੀ ਨੇ।
ਹਾਂਜੀ, ਖੋਲੋ। ਵੇਖੋ ਜੀ, ਵਲੈਤਨ ਗਾਵਾਂ ਨੂੰ ਹੀ ਆ ਇਹਦਾ ਥਣ ਚੱਡਾ, ਥਣ ਥੁਣ ਬਹੁਤ ਸੋਹਣਾ, ਉਹਨਾਂ ਗਾਂ ਨੂੰ ਉਹਨੇ ਪਛਾਣ ਨੂੰ ਇਹ।
ਹਾਂ ਠੀਕ ਹੈ। ਹਾਂ ਹਾਂ ਠੀਕ ਹੈ। ਹਾਂਜੀ ਹਾਂਜੀ। ਲਓ ਜੀ, ਠੀਕ ਆ। ਸੋ 10 ਕੁ ਦਿਨਾਂ ਦੀ ਸੂਈ ਆ, ਮਗਰ ਕੱਟਾ, ਬਾਕੀ 11 ਕਿਲੋ ਦੁੱਧ ਜਿਹੜਾ ਇਹਦੇ ਥੱਲੇ ਹੁਣ ਹਾਜ਼ਰ ਆ।
ਫਿਰ ਸੰਧੂ ਸਾਹਿਬ ਸਿੰਗਲ ਹੱਡੀ 'ਚ ਵੇਖੋ।
ਹਾਂ ਹਾਂ, ਬਾਕੀ ਚੋਣ ਚਾਣ ਦੀ ਤਸੱਲੀ ਆਪਣੀ ਪੂਰੀ।
ਮੈਂ ਨਾ ਇੱਕ ਪੋਲੀ ਭੂਰ ਛੱਟਾ ਮਾਸਾ ਨਹੀਂ ਹੈਗਾ, ਇਹ ਵੀ ਗਾਵਾਂ ਵਾਲਾ ਹਿਸਾਬ ਹੀ ਆ ਸੰਧੂ ਸਾਹਿਬ, ਐ ਪੋਲੀ।
ਠੀਕ ਆ, ਠੀਕ ਹੈ ਜੀ।
ਹੁਣ ਨਹੀਂ ਮਾੜਾ ਰਾਸਿਆ ਨਗਰ ਲਈਦਾ ਚਲੋ ਮੁੜ ਕੇ ਵਿਕਦਾ ਨਹੀਂ।
ਹਾਂ, ਤੇ 10 11 ਕਿਲੋ ਦੁੱਧ ਹੁਣ ਕੀ ਮੁੱਲ ਕਰਦੇ ਆ?
ਹਾਂਜੀ 11 ਕਿਲੋ। ਮੁੱਲ ਦੇ ਦਈਏ 95,000 ਦੇ ਸੰਧੂ ਸਾਹਿਬ।
ਕਿ ਜਿੰਦੇ 15 ਕਿਲੋ 16 ਕਿਲੋ ਉਹਨਾਂ ਦਾ ਚੱਡਾ ਵੇਖ ਕੇ ਅਸੀਂ ਵੀ ਆਖੀ ਜਾਂਦੇ ਆ, ਫਾਇਦਾ ਕੋਈ ਨਹੀਂ ਵੀ ਆਖਣ ਦਾ।
ਹਾਂ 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 ਹਾਂ,
ਸੰਧੂ ਸਾਹਿਬ 15 ਕਿਲੋ ਦੁੱਧ ਬੜਾ ਦੂਰ ਜਾ ਗਿਆ
ਤੇ 90,000 ਰੁਪਇਆ ਛੱਡ ਦਾਂਗੇ, ਜਾਂਦੇ 6000 ਸਿੱਧਾ ਹੀ ਆ।
ਜਿਹਨੇ ਵੇਖੋ ਜੀ ਲੱਖ ਜਿਹਨੇ ਰੁਪਈਏ ਲਾਉਣੇ ਆ ਵੀਰ ਜੀ, ਉਹਨੇ ਜਿਹਨੇ ਪੈਸੇ ਲਾਉਣੇ ਉਹਨੇ ਤਸੱਲੀ ਕਰ ਹੀ ਲੈਣੀ। ਚੱਲ
ਬਿਲਕੁਲ ਜੀ ਬਿਲਕੁਲ, ਸੋਨੇ ਵਰਗੀ ਝੋਟੀ ਜੋ ਨਹੀਂ ਤੇ ਲੋਕੀ ਇਹੋ ਜਿਹੀਆਂ ਦਾ ਇੱਕ ਇੱਕ 20 20 ਕਰੀ ਜਾਂਦੇ ਆ, ਅਸੀਂ ਇਹ ਕੰਮ ਨਹੀਂ ਬਿਲਕੁਲ ਕਰਨਾ।
ਹਾਂ ਹਾਂ,
ਆਓ ਚਲਾਈ ਵਾਲਾ ਕੰਮ ਹੀ ਕਰਨਾ ਰਸ।
1000 ਘੱਟ 50 ਦੀ, ਉਹ 90 ਦੇ ਦਾਂਗੇ।
1000 ਘੱਟ 90 ਦੀ।
ਹਾਂਜੀ।
ਛੱਡ ਦਾਂਗੇ, ਛੱਡ ਦਾਂਗੇ ਯਾਰ।
ਠੀਕ ਹੈ ਜੀ। ਬਾਕੀ ਦੋਸਤੋ ਝੋਟੀ ਤੁਸੀਂ ਵੇਖ ਲਈ ਆ, ਪੂਰੀ ਵਜਨ ਵਾਲੀ ਆ, ਵੱਡੇ ਕੱਦ ਕੁੱਦ ਦੇ ਵਿੱਚ ਆ, ਕੱਦ ਵੀ ਸੋਹਣਾ।
ਬਾਕੀ ਝੋਟੀ ਜਿਹੜਾ ਵੇਖੋ ਛੱਡੂ ਨਾ।
ਬਾਕੀ ਖੁੱਲਾ ਦੁੱਧ ਆ, 12 ਕਿਲੋ ਹੀ ਆ, ਪਰ 11 ਕਿਲੋ ਮੰਨ ਕੇ ਕੋਈ ਭਰਾ ਸੌਦਾ ਕਰ ਸਕਦਾ। ਬਾਕੀ ਦੁੱਧੋਂ ਚੜ੍ਹਨਾ ਜੇ ਕਰਮ ਵਾਲੀ ਨੇ।
ਬਿਲਕੁਲ ਜੀ ਬਿਲਕੁਲ।
ਨਾ ਲਓ,
ਅਜੇ ਸੰਧੂ ਸਾਹਿਬ ਅਜੇ ਤੇ ਦਿਨ ਵੀ 10 ਹੋਏ ਆ ਸਾਰੇ, ਤੁਹਾਨੂੰ ਪਤਾ 15-20 ਦਿਨਾਂ ਬਾਅਦ ਡੰਗਰ ਕੋਈ ਵੀ ਪਸ਼ੂ ਆ ਨਾ।
ਆ ਲਓ ਜੀ। ਹਾਂ, ਬਾਕੀ ਵਿਰਲਾ ਬੁਰਲਾ ਵੇਖੋ, ਗਿੱਠਾਂ ਦੀਆਂ ਗਿੱਠਾਂ।
ਹਾਂਜੀ। ਚੋਣ ਚੋਣ ਸੰਧੂ ਸਾਹਿਬ ਬਹੁਤ ਆ, ਪੋਲੀ ਆ।
ਆ ਲਓ, ਆ ਲਓ ਜੀ। ਠੀਕ ਹੈ ਜੀ। ਸੋ ਦੁੱਧ ਵਾਸਤੇ ਖਾਸ ਤੌਰ ਤੇ ਆਪਾਂ ਪਸ਼ੂ ਖਰੀਦਣਾ ਦੋਸਤੋ, ਦੁੱਧ ਵਾਲੀ ਮੈਂ ਆ ਤੇ ਜ਼ਰੂਰ ਤੁਸੀਂ ਸੌਦਾ ਕਰ ਲਿਓ। ਚੌੜੇ ਪਿੱਠ ਪੁੜੇ ਦੇ ਵਿੱਚ ਆ, ਕੱਦ ਕੁੱਦ ਬਹੁਤ ਜ਼ਿਆਦਾ ਸੋਹਣਾ। ਤੇ ਕੱਟਾ ਇਹਦਾ ਮਗਰ ਕਿਹੜਾ ਬੱਚਾ?
ਆਵੇ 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 ਸੰਧੂ ਸਾਹਿਬ 10 ਦਿਨਾਂ ਦਾ ਇੱਕ ਨਾ ਇੱਕ ਰੰਗ ਕਾਲਾ।
ਆ ਲਓ ਜੀ, ਲਓ ਜੀ, ਆਹ ਬੱਚਾ ਵੇਖੋ। ਠੀਕ ਆ। ਸੋ ਜੈਡ ਬਲੈਕ ਹੀ ਹੈ ਮਗਰ ਕੱਟਾ, ਥੋੜ੍ਹੇ ਜਿਹੇ ਪਿੱਛੋਂ ਪੂਛ ਵਾਈਟ ਆ,
ਲੜੂ ਵੀ ਨਾ
ਨਹੀਂ
ਬਾਕੀ ਸਾਰਾ ਬਲੈਕ ਹੀ ਹੈ ਮਗਰ। ਠੀਕ ਆ,
ਉਹ ਬੱਚੇ ਲਾ ਕੇ ਬੰਨੀ ਦੇ ਨਾ ਖਿੱਚ ਦਿੰਦੇ।
ਬਿਲਕੁਲ ਜੀ ਬਿਲਕੁਲ। ਤੇ ਮੱਝ ਚੰਗੀ ਆ ਦੋਸਤੋ, ਜ਼ਰੂਰ ਤੁਸੀਂ ਸੌਦਾ ਕਰ ਲਿਓ।
ਵੇ
ਠੀਕ ਆ ਜੀ। 90 ਚੋਂ 1000 ਛੋਟ।
ਕਾਲੀ ਇਸ਼ਾਰਾ ਚੱਲ।
ਠੀਕ ਆ।
ਸੰਧੂ ਸਾਹਿਬ ਆਖਣ ਨੂੰ ਜੋ ਮਰਜ਼ੀ ਆਖੀ ਜੇ, ਆਖੀ ਨੂੰ ਜੋ ਮਰਜ਼ੀ ਆਖੀ ਜਾਈਏ, ਜਦੋਂ ਲੀਟਰ ਮਾਰੀਏ ਨਾ ਫਿਰ ਪਤਾ ਲੱਗਦਾ।
ਬਾਕੀ ਫੇਸ ਫੂਸ ਕੁਆਲਿਟੀ ਚੰਗੀ ਆ। ਹਾਂ ਹਾਂ, ਬਸ ਜੀ ਬਸ।
15 16 15 16 ਕਿਤੇ ਪਾਣੀ ਬਾਲਟੀ ਭਰਨੀ।
15 16 ਐਵੇਂ ਜਾਣੀ ਖੜੀ ਹਾੜੀ ਸਾਰੀ ਥੋੜਾ 15 16 ਕਿਲੋ ਦੇ ਦੇਣਗੀਆਂ ਮੱਝਾਂ।
ਹਾਰੀ ਸਾਰੀ ਇਹੋ ਹੀ ਗੱਲ ਕਰੀ ਜਾਂਦਾ 15 16 15 16, ਫਿਰ ਚਵਾ ਕੇ ਦੇਣ ਫਿਰ ਪਤਾ ਲੱਗਦਾ ਅਗਲਾ ਮੁੜ ਕੇ
ਆ ਹਾਂ, ਬਸ
ਇੱਕ
ਆਂਦਾ ਸੰਧੂ ਸਾਹਿਬ।
ਬਸ।
ਵੀਰ ਦਾ ਮੈਨੂੰ ਫੋਨ ਆਂਦਾ, ਵੀਰ ਕਿੰਨਾ ਦੁੱਧ?
ਹਾਂ,
ਮੈਂ ਕਿਹਾ 12 ਕਿਲੋ।
ਹਾਂ ਹਾਂ
ਆਂਦਾ ਵੀਰ ਨਿਕਲਦਾ ਨਹੀਂ।
ਉਹ ਜਿਹੜੀਆਂ ਪਹਿਲੀਆਂ ਰਾਸਿਆ ਆਪਾਂ ਮਈਆਂ ਪਾਈਆਂ ਉਹਨਾਂ ਦੀ ਗੱਲ ਏ।
ਮੈਂ ਕਿਹਾ ਜੇ ਸੰਧੂ ਆ, ਮੈਂ ਕਿਹਾ
ਹਾਂ
ਹਾਂ,
12 ਦੱਸਿਆ ਤੇ 12 ਹੀ ਨਿਕਲੂਗਾ, ਤੇ ਮੈਂ ਕਿਹਾ ਤੁਸੀਂ ਆਪਦੇ ਦੋ ਟਾਈਮ ਚੋਲੋ।
ਹਾਂ ਹਾਂ, ਬਿਲਕੁਲ ਬਿਲਕੁਲ।
ਤੇ ਦੂਜੀ ਨੀਲੀ ਥੱਲੇ ਆਪਾਂ 7 ਕਿਲੋ ਦੱਸਿਆ, ਜਿੰਨਾ ਉਹਨਾਂ ਹੀ ਦੱਸਣਾ, ਵੱਧ ਕਿਸ
ਆ 12 ਨੂੰ 15 ਕਿਉਂ ਨਹੀਂ ਕਿਹਾ ਗਿਆ?
ਹਾਂਜੀ ਹਾਂਜੀ
ਤਰ੍ਹਾਂ ਦੱਸ ਦਿੰਦੇ।
12 ਨੂੰ 15 ਕਿਉਂ ਨਹੀਂ ਕਿਹਾ ਗਿਆ?
ਹਾਂਜੀ
ਤੇ ਜਿੰਨਾ ਹੈਗਾ ਚਲੋ ਉਹਨਾਂ ਪਤਾ ਵੀ ਉਹਨਾਂ ਦੱਸਣਾ ਤੇ ਉਹਨਾਂ ਚੋਣਾ ਕਿਸੇ ਨੇ। ਤੇ ਇਹ ਭਰਾਓ ਤੀਜੇ ਨੰਬਰ ਤੇ ਆ, ਚੌਥੇ ਨੰਬਰ ਤੇ ਆ ਮੱਝ ਆ ਗਈ ਇੱਕ ਨੀਲੀ ਦੇ ਵਿੱਚ, ਨੀਲੀ ਰਾਵੀ ਦੀ।
ਹਾਂਜੀ ਹਾਂਜੀ।
ਠੀਕ ਆ। ਤੇ ਅੱਛਾ
ਪਹਿਲਣ ਕੱਟੀ ਰਾਸਿਆ।
ਇਹ ਪਹਿਲਾਂ ਜੀ ਖੋਖ ਲੱਥਾ ਇੱਕ ਲਵਾ ਲਿਆ ਕਿਤੇ।
ਅੱਛਾ ਜੀ, ਅੱਛਾ, ਪੁੱਜ ਭੱਜ ਕੇ ਲੱਗਦਾ ਬਣੀ ਹੈ।
ਹਾਂਜੀ ਪਹਿਲਾ ਸੂ। ਹਾਂਜੀ ਹਾਂਜੀ ਭੁੱਜ
ਹਾਂਜੀ ਹਾਂਜੀ, ਤੁਹਾਨੂੰ
ਹਾਂ
ਕੇ ਬਣੀ ਥੋੜ੍ਹੀ।
ਪਤਾ ਸਾਂਭਦੇ ਰਹਿੰਦੇ।
ਆ, ਕਈ ਨਾ ਨੋਰਮਲ ਸਾਂਭ ਸੰਭਾਲ ਦੇ ਵਿੱਚੋਂ ਚਲੋ ਪਸ਼ੂ ਆਏ ਹੁੰਦੇ ਆ।
ਹਾਂਜੀ।
ਹਾਂਜੀ ਹਾਂਜੀ,
ਤੇ ਨੀਲੀ ਰਾਵੀ ਦੇ ਵਿੱਚ ਦੋਸਤੋ ਇਹ ਮੱਝ ਆ। ਠੀਕ ਆ। ਥੋੜ੍ਹੀ ਓਵਰ ਵਾਈਟਨੈਸ ਤਾਂ ਤੁਹਾਨੂੰ ਨਜ਼ਰ ਆਊਗੀ, ਬਥੇਰੇ ਹੈਗੀ ਆ।
ਹੂੰ
ਤੇ ਅੱਜ ਇਹਨੂੰ ਸਮਾਂ ਕਿੰਨਾ ਕੁ ਹੋ ਗਿਆ ਵੀਰ ਜੱਸ ਸੂਈ ਨੂੰ?
ਇਹਨੂੰ 8 ਕੁ ਦਿਨ ਹੋ ਗਏ ਸੰਧੂ ਸਾਹਿਬ।
8 ਕੁ ਦਿਨ।
ਹਾਂਜੀ ਕੱਟਾ ਇਹਦਾ ਵੀ ਮਗਰ ਬੱਚਾ।
ਉਹ ਵੀ ਬੱਚਾ
ਠੀਕ, ਮਗਰ ਇਹਦੇ ਵੀ ਕੱਟਾ ਆ ਗਿਆ।
ਹਾਂਜੀ ਕੱਟਾ ਹੀ।
ਠੀਕ ਆ ਜੀ। 8 ਦਿਨਾਂ ਦੀ ਸੂਈ ਆ ਤੇ ਕੀ ਹੁਣ ਦੁੱਧ ਥੱਲੇ ਚੱਲਣ ਡਿਆ ਇਹਦੇ?
ਹਾਂ ਤਿੰਨਾਂ ਮਗਰ। ਹੁਣ ਸੰਧੂ ਸਾਹਿਬ ਜੇ ਤਾਂ ਇੱਥੇ ਕੋਈ ਆਊ 11 ਕਿਲੋ, ਆਨਲਾਈਨ 10 ਕਿਲੋ ਪਹਿਲਾਂ ਥੱਲੇ।
ਹਾਂਜੀ, 10 ਕਿਲੋ।
ਨਹੀਂ ਇੰਨਾ ਦੁੱਧ ਮੈਂ ਪਹਿਲਾਂ ਝੋਟੀ ਥੱਲੇ ਨਹੀਂ ਵੇਖਿਆ ਕਦੇ।
ਪੱਕ ਕੇ ਜੀ ਸੂਈ ਚੱਲ
ਹਾਂ, ਬੜਾ ਚੰਗਾ ਦੁੱਧ ਹੈ।
ਹਾਂਜੀ ਹਾਂਜੀ।
ਦੁੱਧ ਬੜਾ ਰਾਸਿਆ, ਦੁੱਧ ਲਓ ਤੇ ਅਸੀਂ ਆਪ ਰਾਣ ਰਹਿ ਗਏ।
ਇਹਨੇ ਇੱਧਰ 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 ਵੇਖ, ਇੱਧਰ ਮਾਰੋ ਸੰਧੂ ਸਾਹਿਬ ਗਾੜੀ ਤੇ ਪਿੱਛੇ ਸਫਾਈਆਂ ਵੇਖੋ ਝੋਟੀ ਦੀਆਂ ਭਾਜੀ।
ਹਾਂ, ਆ ਲਓ ਜੀ। ਹਾਂ
ਨਹੀਂ ਤੇ ਇੰਨੀ ਝੋਟੀ ਦੀਆਂ ਸਫਾਈਆਂ ਨਹੀਂ ਹੁੰਦੀਆਂ।
ਤੇ ਸਲੱਗ ਵੀ ਬੜੀ, ਸੀਲ ਵੀ ਬਹੁਤੀ
ਹਾਂ,
ਸੀਲ ਬੜੀ,
ਜ਼ਿਆਦੀ।
ਲਓ ਜੀ, ਦੋ ਚਿੱਟੇ ਥਣ ਆ ਦੋਸਤੋ, ਇੱਕ ਬਹਿਣੀ ਵਾਲੇ, ਠੀਕ ਆ, ਸਾਈਡ ਤੋਂ ਦੋਵੇਂ ਥਣ ਚਿੱਟੇ ਆ।
ਥਣ ਵੀ ਵਾਈਟ ਆ। ਹਾਂਜੀ ਹਾਂਜੀ, ਪਿਓਰ ਨੀਲੀ ਰਾਵੀ ਪ੍ਰੋਪਰ ਆ ਤੇ ਸੰਧੂ ਸਾਹਿਬ, ਇਹ ਥੋੜਾ ਕਦੇ ਵੀ।
ਠੀਕ ਹੈ ਜੀ। ਅੱਖ ਉੱਖ ਬਿੱਲੀ ਮਨਕਣੀ ਅੱਖ ਆ ਤੇ ਬਾਕੀ ਚੰਗੇ ਕਰਤੂਤ ਦੇ ਪਸ਼ੂ ਆ, ਕਿਉਂਕਿ ਪਹਿਲਾਂ ਝੋਟੀ ਆ ਵੀਰਾਂ ਦਾ ਵੀ ਦੁੱਧ ਬਹੁਤ ਸੋਹਣਾ ਲੱਗਾ, ਦੁੱਧ ਬਹੁਤ ਸੋਹਣਾ ਥੱਲੇ 10 ਕਿਲੋ ਹੋਣਾ।
ਹਾਂਜੀ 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 ਹਾਂਜੀ। ਨਹੀਂ ਤਾਂ ਸੰਧੂ ਸਾਹਿਬ ਆਪਾਂ ਤੁਹਾਨੂੰ ਪਤਾ ਜਿਹੜੀ ਅੱਗੇ ਨੀਲੀ ਰਾਵੀ ਪਾਈ ਆਪਾਂ 7 ਕਿਲੋ ਬੋਲਾ ਦੱਸਿਆ,
ਹਾਂਜੀ ਹਾਂਜੀ।
ਜਿੰਨਾ ਉਹਨਾਂ ਹੀ ਦੱਸਣਾ
ਜਿਹਦੇ ਥੱਲੇ 7 7 ਦੱਸਾਂ, ਜਿਹਦੇ ਥੱਲੇ 8 8 ਦੱਸਾਂਗੇ।
ਹੂੰ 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 ਹੂੰ
ਇਹਦੇ ਥੱਲੇ 11 ਕਿਲੋ ਆ ਤੇ ਆਪਾਂ 10 ਦੀ ਫੁੱਲ ਗਰੰਟੀ ਦਵਾਂਗੇ।
ਸੂਈ ਨੂੰ 10 ਕੁ ਦਿਨ ਹੀ ਹੋਏ ਆ।
10 ਕੁ ਦਿਨ, 8-10 ਦਿਨ ਸੰਧੂ ਸਾਹਿਬ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਸੂਈ ਨੂੰ ਵੀ 8-10 ਕੁ ਦਿਨ ਹੀ ਹੋਏ ਆ ਤੇ ਬਾਕੀ ਤੁਹਾਨੂੰ ਇੱਕ ਵਾਰ ਥੋੜਾ ਜਿਹਾ ਤੋੜ ਕੇ ਦਿਖਾਉਣੇ, ਪਤਾ ਲੱਗੂਗਾ ਤੁਹਾਨੂੰ।
ਭਾਂਡਾ ਵੇਖੋ ਕਿੱਡਾ ਸਾਫ਼ ਆ ਝੋਟੀ ਦਾ। ਹਾਂਜੀ,
ਆ ਲਓ, ਆ ਲਓ ਜੀ।
ਦੇਖੋ ਕਿੱਡੀਆਂ ਸਫਾਈਆਂ।
ਹਾਂ ਹਾਂ, ਠੀਕ ਆ। ਸੋ ਲੇਵਾ ਦੋਸਤੋ ਜਿਵੇਂ ਇੱਕ ਕੰਪੈਕਟ ਜੈਡਰ ਨਹੀਂ ਆਪਾਂ ਦੇਖਦੇ ਕਿ ਵੈੜਾਂ ਦੇ ਵਿੱਚ, ਉਹੋ ਜਿਹਾ ਆਰਡਰ ਆ, ਕੰਪੈਕਟ ਜਿਹਾ ਆਰਡਰ। ਆ ਲਓ।
ਲੈ ਕੇ ਇੱਕ ਗੜਾ ਰਾਸਿਆ ਤਾਂ
ਇਧਰੋਂ ਵੀ ਵੇਖੋ, ਉਧਰ ਵੀ ਵਾਈਟ, ਉਧਰ ਵੀ ਵਾਈਟ ਬਣਨਾ ਹੋਊਗਾ।
ਹਾਂ, ਮੋੜਦਾ ਮੋੜਦਾ। ਹਾਂ, ਆ ਲਓ, ਲਓ ਜੀ, ਵੇਖਿਆ ਵੇਖਿਆ।
ਚੱਲ ਕਦੀ ਨਾ।
ਹਾਂ, ਕੋਈ ਨਹੀਂ, ਕੋਈ ਨਹੀਂ, ਵੇਖੋ ਵੇਖ।
ਠੀਕ ਹੈ ਜੀ। ਬੱਚਾ ਕਿਹੜਾ ਆ? ਬੱਲੇ ਮੱਥੇ ਵਾਲਾ।
ਹਾਂਜੀ, ਬੱਲੇ ਮੱਥੇ ਦਾ ਕਟਾ ਜਿਹਾ।
ਲਓ ਜੀ, ਇਹ ਕੱਟਾ ਮਗਰ ਬੱਲੇ ਮੱਥੇ ਵਾਲਾ ਸੀਗਾ ਜੀ। 8-10 ਕੁ ਦਿਨਾਂ ਦਾ ਬੱਚਾ ਹੈਗਾ ਆ, ਤੁਸੀਂ ਵੇਖੋ।
ਹਾਂਜੀ,
ਠੀਕ ਆ। ਬਾਕੀ ਜਸਵੀਰ ਚੋਣ ਜਾਣ ਤਾਂ ਪੂਰੀ ਤਸੱਲੀ ਆਪਣੀ।
ਮੈਂ ਨਾ ਕੋਈ ਪੂਰ ਛਟਾ ਨਹੀਂ ਸੰਧੂ ਸਾਹਿਬ, ਮੈਂ ਭੁੱਲੀ।
ਠੀਕ ਹੈ ਜੀ।
ਹਾਂਜੀ
ਲਓ ਵੀ ਭਰਾਵੋ, ਸੋ ਕੋਈ ਵੀਰ ਆਪਦੀ ਦੋ ਡੰਗ ਚੋਲੇ ਆਨਲਾਈਨ ਕੋਈ ਸੌਦਾ ਕਰਦਾ ਤੇ ਵੀਡੀਓ ਕਾਲ ਤੇ ਤਸੱਲੀ ਜ਼ਰੂਰ ਕਰ ਲਿਆ ਕਰੋ।
ਹਾਂਜੀ, ਅੱਗੇ ਵੀ ਵੀਡੀਓ ਕਾਲ ਤੇ ਚਵਾਈ
ਹਾਂਜੀ ਹਾਂਜੀ।
ਆ ਲਓ, ਆ ਬੱਚਾ ਲੱਗਾ ਕਿ ਨਾਲ ਥਣ ਮਗਰਲੇ ਦੇ?
ਆ ਇਹ ਸੰਧੂ ਸਾਹਿਬ ਹੈਗਾ ਹੈ ਆ ਜ਼ਰੂਰ ਆ,
ਹੋਰ ਹੀ ਉਹਦਾ ਨਹੀਂ ਕੋਈ ਚੱਕਰ, ਉਹ ਪਰਲੇ ਬੰਨੇ ਲਾਉਂਦੇ ਆ।
ਹਾਂ ਹਾਂ,
ਮੰਨ ਲਾ ਕੋਈ ਧਾਰ ਧੂਰ ਨਹੀਂ ਆਉਂਦੀ ਉਹ ਚੋਂ ਕੋਈ।
ਅੱਛਾ ਅੱਛਾ।
ਹਾਂਜੀ, ਇਹ ਨਹੀਂ ਮੰਨ ਲਓ ਪਰਾਂ ਕਰੋ, ਇਹ
ਲਓ ਜੀ।
ਵਿਖਾ ਦਿਓ।
ਪਸਮਾ ਕੇ ਨਹੀਂ ਤਾਂ ਵਿਖਾ ਦੇਣਾ। ਇਹ ਜਦੋਂ ਪਸਮਦੀ ਆ ਨਾ ਉਹ ਤਾਂ ਚੜ ਜਾਂਦਾ ਸੰਧੂ ਸਾਹਿਬ।
ਹਾਂ ਹਾਂ, ਠੀਕ ਹੈ ਜੀ, ਠੀਕ ਹੈ, ਠੀਕ ਠੀਕ ਹੈ ਜੀ।
ਹਾਂ, ਮਾਸਾ ਨਹੀਂ ਧਾਰ ਆਉਂਦੀ, ਉਦਾਂ ਬੱਚਾ ਜਿਹਾ ਲੱਗਾ ਮਾੜਾ ਜਿਹਾ। ਹਾਂਜੀ,
ਅੱਛਾ ਵੀਰ ਜੱਸ, ਕੀ ਕਰਦੇ ਆ ਮੁੱਲ, ਕੀ ਕਰਦੇ ਆ ਡਿਮਾਂਡ ਦੀ?
ਮੁੱਲ ਸੰਧੂ ਸਾਹਿਬ 95,000 ਕਰਦੇ ਆ।
ਅੱਛਾ ਜੀ,
ਹਾਂਜੀ, 90,000 ਦੀ ਦੇ।
90,000 ਦੀ।
90,000 ਦੀ ਹਾਂ ਨਾ ਰਾਸਿਆ, ਬਿਲਕੁਲ ਜਾਇਜ਼, 500 ਛੋੜ ਕਰਾਂਗੇ।
ਅੱਛਾ ਜੀ,
ਚੱਲ
ਠੀਕ ਹੈ ਜੀ।
ਇਹੋ ਜਿਹੀਆਂ ਦਾ ਲੋਕੀ ਉਤਰਾ ਹੀ ਨਾ, ਚੱਲ ਹਜ਼ਾਰ ਹੀ ਕਰ ਦਾਂਗੇ, ਅੱਜ ਜੱਟ ਦਲੇਰ ਹੋ ਗਿਆ ਵਾ।
1000 ਕਰਦਾ, 1000 ਘੱਟ, 1000 ਆ 1000 ਹੀ
ਅੱਛਾ,
ਹਾਂ,
ਕਰਦਾ।
ਨਹੀਂ ਚਲੋ ਜਿੰਨੀ ਵੀ ਕਿਸੇ ਨੇ ਮਤਲਬ ਦੁੱਧ
ਹਾਂਜੀ,
ਨਹੀਂ ਆਈ ਤੇ ਹੁਣ ਰਾਸਿਆ ਇਹ ਨੀਲੀ ਰਾਵੀ ਲੱਭਦੀ ਘੱਟ ਆਈ ਤੇ ਆਪ 2-3 ਹਜ਼ਾਰ ਮੂੰਹ ਮਹਿੰਗੀ ਲੈਂਦੇ ਆ ਤੇ ਪਾਉਣੀ ਹੁੰਦੀ ਏ।
ਚੋਣ ਵਾਸਤੇ ਲੈਣੀ ਆ। ਹਾਂ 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 ਹਾਂ।
ਲਓ ਵੀ ਦੋਸਤੋ, ਕਿੰਨੇ ਦੀ ਕੀਤੀ ਹੁਣ? ਹਾਂ ਨਾ।
ਹਜ਼ਾਰ ਘੱਟ 90।
ਹਜ਼ਾਰ ਘੱਟ 90 ਦੀ ਇਹਨੇ ਆਤਾ ਸਰਦਾਰ ਨੇ, ਹੁਣ ਇਹਨੂੰ ਘੱਟ ਨਹੀਂ ਦੇਣੀ।
ਲਓ ਜੀ, 1000 ਘੱਟ 90।
ਹਾਂਜੀ, ਵੇਖੋ ਇੱਧਰ ਵੀ ਵਾਈਟ।
ਠੀਕ ਆ। ਤੇ ਬਾਕੀ ਜਿੰਨਾ ਵੀ ਆ ਦੁੱਧ 10 ਕਿਲੋ ਹੁਣ ਹੈਗਾ ਮੌਕੇ ਤੇ,
ਮੈਂ ਨਾ ਪਾਇਆ ਖੁੱਲਾ ਡੁੱਲਾ ਸੰਧੂ ਸਾਹਿਬ। ਹਾਂ,
ਪਹਿਲਣ ਦੀ ਉਹ ਰਾਸਿਆ 10 11 ਕਿਲੋ ਦਿੰਦੀ, ਅਸੀਂ ਤੇ ਇੱਕ ਗੱਲ ਨੂੰ ਮੰਨ ਕੇ ਤੁਰਦੇ, 6-7 ਕਿਲੋ ਤੋਂ ਨਹੀਂ ਵੱਧਦੀ।
10 ਕਿਲੋ ਦੀ ਕੋਈ ਤਸੱਲੀ।
ਇਹਦੀ ਕਰਤੂਤ ਵੇਖ ਕੇ ਅਸੀਂ ਲਈ ਵੀ ਬਰੀਕ ਗੱਲ ਕਰਕੇ ਇਹਨੇ ਦੁੱਧ ਦਿੱਤਾ।
ਹਾਂ ਹਾਂ, ਬਿਲਕੁਲ ਬਿਲਕੁਲ।
ਹਾਂ,
ਲਓ ਜੀ, ਅਗਲੇ ਆ ਆ ਗਈ ਆਪਣੇ ਕੋਲ ਜਿਹੜੀ ਨੈਕਸਟ ਅੱਗੇ 6ਵੇਂ ਨੰਬਰ ਤੇ।
ਇਹ ਵੀ। ਹਾਂਜੀ,
ਠੀਕ ਆ। ਤੇ ਵੀਰ ਜਾਸਿਆਂ ਦੀ ਫਿਰ ਕੀ ਡਿਟੇਲ ਆ?
ਇਹ ਪੰਜਵੇਂ ਤੇ ਆ ਗਈ ਸੰਧੂ ਸਾਹਿਬ।
ਪੰਜਵੇਂ ਨੰਬਰ ਤੇ।
ਹਾਂਜੀ, ਇਹ ਵੀ ਨੀਲੀ ਦੀ, ਇਹ ਵੀ ਦੂਜਾ ਸੂਆ।
ਤੇ ਨੀਲੀ ਦੀ ਮੈਂ ਆ, ਇਹ ਵੀ ਸੂਈ ਆ।
ਇੱਧਰ ਦੇਖੋ ਟੇਢਾ ਕਾਟਾ।
ਲਓ ਜੀ, ਟੇਢਾ ਕੱਟ। ਲਓ, ਟੇਢੇ ਕੱਟ ਦੇ ਵਿੱਚ ਆ ਦੋਸਤੋ, ਦੂਜਾ ਸੂਆ ਸੂਈ ਆ। ਤੇ ਕਿੰਨਾ ਕਿੰਨੂੰ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਵੀ 10 ਦਿਨ ਹੋ ਗਏ ਸੰਧੂ ਸਾਹਿਬ।
10 ਕੁ ਦਿਨ ਹੋ ਗਏ।
ਹਾਂਜੀ, ਕੋਈ 8 ਦਿਨਾਂ ਦੀ, ਕੋਈ 10 ਦਿਨਾਂ ਦੀ, ਇਹ ਤੋਂ ਵੱਧ ਨਹੀਂ ਕਿਸੇ ਨੂੰ ਹੋਇਆ।
ਠੀਕ ਆ, ਠੀਕ ਆ।
ਹਾਂਜੀ, ਇਹ ਕੱਟਾ ਜੀ।
ਤੇ ਕੀ ਮਗਰ ਦੇ ਬੱਚਾ ਆ ਗਿਆ? ਕੱਟਾ ਹੀ ਆ ਮਗਰ ਇਹਦੇ ਵੀ।
ਹਾਂਜੀ, ਇਹਦੇ ਕੱਟੇ ਹੀ ਆ ਸਾਰੀਆਂ ਦਾ।
ਠੀਕ ਹੈ ਜੀ।
ਹਾਂਜੀ,
ਮਗਰ ਇਹਦੇ ਵੀ ਕੱਟਾ ਦੋਸਤੋ, 10 ਕੁ ਦਿਨਾਂ ਦੀ, 8-10 ਕੁ ਦਿਨਾਂ ਦੀ ਸੂਈ ਆ, ਦੂਜਾ ਸੂਆ। ਤੇ ਦੁੱਧ ਹੁਣ ਜਸ ਬਾਈ ਕਿੰਨੇ ਕੁ ਤੇ ਚੱਲਣ ਡਈ ਆ?
ਇਹਦੇ ਥੱਲੇ 11 ਕਿਲੋ ਸੰਧੂ ਸਾਹਿਬ।
11 ਕਿਲੋ।
ਤੇ ਇੱਥੇ ਆਨਲਾਈਨ ਕੋਈ ਮੰਗਾਊਗਾ 10 ਕਿਲੋ,
ਮੈਂ
ਠੀਕ ਹੈ ਜੀ।
ਇੱਥੇ ਆਊਗਾ ਤੇ ਤਸੱਲੀ ਕਰੇ।
ਤਾਂ ਆਪਦੀ ਤਸੱਲੀ ਕਰੇ।
ਇਹ ਨਹੀਂ ਮੰਨ ਲਾ ਕੋਈ ਹੋ ਆਖਾਂਗੇ 10 ਤੇ ਨਿਕਲੂ 5,
ਆਹ
ਬੂਥੀ ਵੇਖ ਰਾਸਿਆ ਇਹਦੀ ਵੀ।
ਤੇ ਉਹ ਕੰਮ ਨਹੀਂ।
ਲਓ ਜੀ, ਸੋ ਨੀਲੀ ਰਾਵੀ ਦੇ ਵਿੱਚ ਆ ਦੋਸਤੋ, ਸਿੰਗ ਸੁੰਗ ਪੂਰਾ ਗੁਲਾਈ ਦੇ ਵਿੱਚ ਆ।
ਜਵਾਬ ਵੀ ਪੂਰੇ ਅਗਲੇ ਪੈਰਾਂ ਤੇ ਵੀ ਹੈਗਾ ਤੇ ਮਗਰਲਿਆਂ ਤੇ ਹੈ, ਮਾੜੇ ਮਾੜੇ ਹੈਗੇ ਆ ਸੰਧੂ ਸਾਹਿਬ।
ਠੀਕ ਆ। ਹਾਂ, ਅਗਲੇ ਪੈਰ ਵੀ ਹੈਗੇ ਜਵਾਬ ਦੇ ਵਿੱਚ। ਠੀਕ ਆ, ਮਗਰਲੇ ਪੈਰ ਵੀ ਧੋਤੇ ਆ।
ਹਾਂਜੀ
ਠੀਕ ਆ, ਤੁਸੀਂ ਵੇਖੋ ਗਿੱਠ ਗਿੱਠ, ਡੇਢ ਡੇਢ ਗਿੱਠ ਧੋਤੇ ਆ ਪੈਰ।
ਹਾਂਜੀ,
ਤੇ ਦੁੱਧ 10 ਕਿਲੋ ਹੀ ਆ।
ਮੈਂ ਨਾ 10 ਕਿਲੋ ਸੰਧੂ ਸਾਹਿਬ, ਉਹ 11 ਕਿਲੋ ਹੀ।
ਹਾਂ ਹਾਂ ਹਾਂ,
ਚੱਲ ਪੁੱਤ, ਇਹ ਲੱਤ ਜੀ ਬਣਾ ਕੇ ਖੋਲਾਂ
ਵੇਖੋ, ਖੋਲ ਖੋਲ ਵੇਖੋ
ਲਓ ਜੀ।
ਤੋੜ ਦਿੰਦੀ।
ਸੰਧੂ ਸਾਹਿਬ। ਤੇ ਚੋਣ ਇਹ ਵੀ ਗਾਂ ਹੀ ਲਾ ਲਓ ਤੁਸੀਂ।
ਹਾਂ ਹਾਂ, ਅੱਛਾ।
ਹਾਂਜੀ, ਭੋਲੀ ਚੋਣ ਨਹੀਂ ਸੰਧੂ ਸਾਹਿਬ, ਮਾੜਾ ਲੈਣਾ ਪਸ਼ੂ।
ਚੂਣ ਮਾੜਾ ਪਹੂ ਦਾ
ਹੂੰ ਹੂੰ, ਉਹ ਬਿਲਕੁਲ ਜੀ।
ਹਾਂਜੀ, ਕਿਉਂ ਭੈਣਾਂ ਭਰਾਵਾਂ ਨੇ ਚੋਣਾ ਹੁੰਦਾ ਤੇ ਤੁਹਾਨੂੰ ਪਤਾ ਜਿਹੜਾ ਚੋਣ ਨਾਲ ਫਿੱਟ ਆਇਆ ਪਸ਼ੂ ਤੇ ਉਹਨੂੰ ਕੀ ਕਰਾਂਗੇ ਆਪਾਂ।
ਹੂੰ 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 ਹੂੰ।
ਇੱਥੇ ਕਮਾ।
ਲਿਆਉਂ ਇੱਕ ਫੇਰ
ਲਓ ਜੀ, ਲਓ ਜੀ। ਸੋ ਨੀਲੀ ਰਾਵੀ ਦੇ ਪਸ਼ੂ ਅੱਜ ਵਾਧੂ ਆ ਦੋਸਤੋ, ਦੋ ਤਿੰਨ ਮੱਝਾਂ ਜਿਹੜੀਆਂ ਤੁਹਾਨੂੰ ਨੀਲੀ ਰਾਵੀ ਦੀਆਂ ਵਿਖਾਤੀਆਂ ਨੇ।
ਨੀਲੀ ਰਾਵੀ ਨੂੰ ਤੇ ਅਸੀਂ ਰਾਤ ਮਿੰਟੋ ਮਿੰਟ ਪੈਨੇ ਥੱਲੇ ਵੇਖ ਕਾ
ਅੱਛਾ,
ਆਹ ਕੁੜੀ ਬਸ ਲੱਗਣਾ ਗਿਆ ਨਾ
ਉਹ ਫਿਰ ਸੰਧੂ ਸਾਹਿਬ ਵੇਖੋ।
ਹਾਂ, ਨਹੀਂ ਚੰਗਾ ਸੋਹਣਾ ਲੇਵਾ, ਬਹੁਤ ਵਧੀਆ।
ਹਾਂਜੀ, ਜਿੰਨਾ ਵੀ ਥਣ ਲੇਵਾ ਨਾ ਐ ਬੈਠ ਆ ਨਾ, ਕੋਈ ਇਹ ਨਹੀਂ ਮੱਲਾ ਲਮਕਣਾ ਹੋਊਗਾ ਫਿਕਸ ਆ।
ਹਾਂ ਹਾਂ ਹਾਂ
ਇਹ ਨਹੀਂ ਕਿਸੇ ਨੂੰ ਆਪਾਂ ਦੱਸਾਂਗੇ 11 ਕਿਲੋ ਦੁੱਧ ਤੇ ਨਿਕਲੂ 5 ਕਿਲੋ, ਉਹ ਕੰਮ ਧਾਰ ਦਾ ਇੱਕ ਨੰਬਰ ਫਰਕ ਨਾ ਹੋਊਗਾ, ਡੋਕਾ ਡੁਕਾ ਰਹਿ ਗਿਆ ਹੋਊ ਸੰਧੂ ਸਾਹਿਬ ਬੱਚੇ ਨੇ।
ਹਾਂ। ਇੱਕ ਥਣ ਛੋਟਾ ਵਿਖਾਉਂਦੀ ਹੈ ਮਗਰਲਾ। ਹਾਂ
ਸ਼ੋਅ ਕੇ ਲਈ ਰਾਸਿਆ ਗਲਤ ਨਹੀਂ ਕੰਮ ਕਰਨਾ।
ਦੋ ਟਾਈਮ ਚ ਹੋਈ ਸੰਧੂ ਸਾਹਿਬ।
ਹਾਂ, ਥਣ ਸਾਈਜ਼ ਵਿੱਚ ਥਣ ਵਿਖਾਉਂਦੀ ਨਾ।
ਆ ਵੇਖ ਲਾ, ਐ ਇੱਕੋ ਜਿਹਾ ਤੇ ਡੋਕਾ ਰਹਿ ਗਿਆ ਉਤਰਾ ਇੱਕੋ ਜਿਹਾ ਸੀ।
ਹਾਂਜੀ ਹਾਂਜੀ,
ਠੀਕ ਹੈ, ਠੀਕ।
ਚੱਲ ਪਰਾਂ।
ਠੀਕ ਆ ਜੀ। ਲਓ ਦੋਸਤੋ, 10 ਕਿਲੋ ਇਸ ਮਹਿ ਦੇ ਥੱਲੇ ਦੁੱਧ।
ਹਾਂ, ਕੋਈ ਟੋਕਾ ਮੰਨ ਲਾ ਜਿਹੜਾ ਭਾਵੇਂ ਲੀਟਰ ਨਾਲ ਕੱਲਾ ਕੱਲਾ ਥਣ ਚੋਲੇ ਸੰਧੂ ਸਾਹਿਬ, ਮਗਰਲਾ ਬਰਾਬਰ ਆਊਗਾ।
ਹਾਂ ਹਾਂ, ਵੀ ਆਪਦੀ ਤਸੱਲੀ ਕਰੇ ਯਾਰ, ਗੱਲ ਕਾਹਦੀ ਆ।
ਹਾਂਜੀ, ਤਸੱਲੀ ਕਰੇ।
ਬਸ ਬਸ।
ਜਦੋਂ ਪੈਸੇ ਦੇਣੇ ਸੰਧੂ ਸਾਹਿਬ, ਫਿਰ ਕਾਹਦੀ ਗੱਲ?
ਹਾਂ ਹਾਂ,
ਜਦੋਂ ਅਸੀਂ ਪੈਸੇ ਦੇ ਕੇ ਤਸੱਲੀ ਕਰਦੇ ਤਾਂ ਅਗਲਾ ਵੀ ਕਰੇ।
ਕਰੇ।
ਮਾੜਾ ਪਹੂੰ ਚੂਣ ਲੈਣਾ ਨਹੀਂ ਨਾਲੇ।
ਹਾਂਜੀ।
ਆ ਕੀ ਮੁੱਲ ਇਹਦਾ ਜਸ ਬਾਈ?
ਮੁੱਲ ਤੇ ਸੰਧੂ ਸਾਹਿਬ
ਇਹ ਮੁਖਤ ਵਾਲਾ ਹਿਸਾਬ ਹੀ ਰਾਸਿਆ ਬਣਨਾ ਜਿੱਡੀ ਬਰੀਡ ਇਹਦੀ।
ਮੁੱਲ 85,000 ਦੀ ਦੇ ਦਈਏ ਸੰਧੂ ਸਾਹਿਬ ਇਹ।
ਅੱਛਾ ਅੱਛਾ, 85,000।
ਆ ਹਾਂ,
85,000 ਰੁਪਈਆ ਬੜਾ ਹੁੰਦਾ, ਮੁਫਤ ਵਾਲਾ ਹਿਸਾਬ ਕਿਹੜਾ
ਤੇ 80 ਤੇ 2 ਦੀ ਦੇ ਦੇਗੇ, 80 ਤੇ 2 ਦੀ।
ਹੈ? ਤੇ ਆਹੋ, ਤਾਂ ਮੈਂ ਪਸ਼ੂ ਤਾਂ ਲੱਖ ਰੁਪਈਆ ਲੱਗ ਜਾਣਾ ਤੇ।
ਆਹੋ, ਤਿੰਨ ਛੱਡ ਦਿੰਨੇ ਫਿਰ, ਹੋਰ ਕੀ ਆ।
ਆਹੋ,
ਹਾਂ,
81,000 ਦੀ ਦੇ ਦਾਂਗੇ ਸੰਧੂ ਸਾਹਿਬ।
81 ਦੀ।
ਲੈ
ਹਾਂ, ਹੋਰ ਦੱਸ।
ਲਓ ਜੀ, 81,000 ਦੀ ਭਰਾਵੋ ਜਿਹੜੀ ਇਹ ਮੱਝ ਵੀਰਾਂ ਦਾ ਵੀ ਦੇ ਦਿਆਂਗੇ, ਠੀਕ ਆ।
ਹਾਂ, 80 ਦੀ ਦੇ ਦਾਂਗੇ।
ਤੇ ਹੁਣ ਨਾ ਰਾਸਿਆ ਸਾਨੂੰ ਆ, ਹੁਣ ਤੇ ਅਸੀਂ ਮੁਕਤ ਵਾਲਾ ਹੀ ਕੰਮ ਕਰਤਾ
ਹੋਰ 80 ਦੀ ਦੇ ਦਾਂਗੇ, 80 ਦੀ।
ਅੱਛਾ, ਲੈ ਵੀ ਕਰੋ ਗੱਲ
ਹੈ, ਲਾ ਲਾ ਕੇ ਸੁੱਟਤੀਆਂ, ਹੁਣ ਕੋਈ ਗੱਲ ਹੀ ਨਹੀਂ।
ਵੇਖ ਲਓ,
ਵੀ 80,000 ਦੀ ਮਿਲ ਜੂਗੀ।
ਹਾਂ
80,000 ਦੀ ਦੇ ਦਾਂਗੇ। ਸਿੰਗਲ ਹੱਡੀ ਚ ਵੇਖੋ, ਇਹ ਵੀ ਸਿੰਗਲ
ਤੇ ਮਗਰ ਦੇ ਕੱਟਾ, ਠੀਕ ਆ ਜੀ, ਸਿੰਗਲ ਹੱਡੀ ਦੇ ਵਿੱਚ।
ਹੈ ਰਾਸਿਆ, ਨਵੀਂ ਝੋਟੀ ਆ, ਲੋਕੀ ਬੁੱਢੜਾ ਦਾ ਇੰਨਾ ਨਾ ਮੁੱਲ ਕਰਦੇ, ਪਰ ਬਰੀਡ ਆ
ਹੱਡੀ ਚ ਨੀਲੀ ਰਾਵੀ, ਉਹ ਵੀ ਸਿੰਗਲ ਹੱਡੀ ਚ। ਇਹ ਨੀ ਮਤਲਬ ਦੋ ਇਧਰ ਵੇਖੋ, ਇੱਥੇ ਮਾਰੋ, ਇਹ ਵੀ ਸਿੰਗਲ ਹੱਡੀ ਵੇਖੋ।
ਹਾਂ ਹੂੰ, ਲਓ,
ਇਹਦੇ। ਸੋਨਾ ਵਾ ਸੋਨਾ, ATM ਆ ਕੇ ਹਿਸਾਬ ਨਾਲ ਕੁੜੀ ਹੈ।
ਆਹਾ, ਲੈ ਸੋਨਾ ਕਹਿਤਾ ਬਈ, ਚਲੋ ਸੋਨਾ ਹੀ ਹੈ, ਸਾਰੇ ਪਸ਼ੂ ਸੋਨਾ ਹੀ
ਆ ਵੇ
ਸੋਨਾ ਹੀ ਆ ਰਾਸਿਆ ਦੇ ਵਿੱਚ ਤਰ੍ਹਾਂ ਦਾ ਕਹਿਤਾ ਹੈਗਾ ਸੋਨਾ ਵਾ।
ਹੈ। ਹਾਂ ਹਾਂ, ਅੱਛਾ, ਬੱਚਾ ਕਿਹੜਾ ਮਗਰ ਦੇ?
ਆ ਉਰਲੇ ਪਾਸੇ ਪਤਾ ਜੀ।
ਹੂੰ,
ਸੰਧੂ ਸਾਹਿਬ ਟੀਕੇ ਭਰਾਉਣ ਲੱਗਿਆ ਨਾ, ਥੋੜੀ ਕਾਹਲੀ ਕਰ ਜਾਂਦੇ ਆ।
ਹਾਂ ਹਾਂ, ਚਲੋ ਜਾਣਕਾਰੀ ਨਹੀਂ ਹੈਗੀ ਨਾ ਨੀਲੀ ਰਾਵੀ ਦਾ, ਨੀਲੀ ਰਾਵੀ ਨੂੰ ਟੀਕਾ ਭਰਾਉਣਾ ਚਾਹੀਦਾ ਬਾਕੀ।
ਹਾਂਜੀ ਹਾਂਜੀ, ਹਾਂ, ਡਾਕਟਰ ਵੀ ਨਹੀਂ ਨਾ ਦੱਸਦੇ ਸੰਧੂ ਸਾਹਿਬ।
ਹਾਂ,
ਕਈ ਡਾਕਟਰਾਂ ਨੂੰ ਹੁੰਦਾ ਪੈਸੇ ਲਈਏ ਤੇ ਚਲੋ ਜੀ ਆਓ ਜਾਈਏ।
ਬਸ ਜੀ ਬਸ।
ਹਾਂ, ਭਾਵੇਂ 100 200 ਵੱਧ ਲੈ ਲੈਣਾ, ਟੀਕਾ ਤਾਂ ਚਾਹੀਦਾ ਭਰਨ, ਜਿਹੜੀ ਨਸਲ ਉਹ ਨਸਲ ਦਾ ਟੀਕਾ ਭਰਨਾ।
ਤੇ ਹਾਂ ਹਾਂ, ਲਓ ਜੀ, ਸੋ 80,000 ਦੀ ਬਾਈ ਦਾ ਵੀ ਦੇ ਦਿਆਂਗੇ।
ਹਾਂ ਵੇਖੋ, ਇਹ ਸੰਧੂ ਸਾਹਿਬ ਟੇਢਾ ਕੱਟ ਥੋੜਾ ਘੱਟ ਮਿਲਦਾ, ਤੁਸੀਂ ਵੀ
ਹੂੰ, ਹਾਂ, ਡਿੰਗਲ
ਘੱਟ
ਬਾਹਰ
ਚ।
ਲੱਭਦੇ ਹੀ ਅਸੀਂ ਦਿਨ ਜ਼ਿਆਦੇ ਲਾ ਦਿੰਨੇ ਰਾਸਿਆ।
ਹਾਂ, ਨਹੀਂ ਨਹੀਂ, ਇਹ ਚੀਜ਼ ਲੱਭਦੀ ਬਹੁਤ ਘੱਟ ਆ ਜੀ।
ਹਾਂਜੀ।
ਠੀਕ ਆ, ਪੈਸਾ ਹੱਥ 'ਚ ਕੋਈ ਲੈ ਕੇ ਤੁਰ ਪਏ ਫਿਰ ਵੀ ਕਈ ਨਾਲ ਲੱਭਣੀ ਚੀਜ਼ ਔਖੀ ਇਹੋ ਜੀ।
ਹਾਂ, ਨਹੀਂ ਤੇ ਸੰਧੂ ਸਾਹਿਬ ਇਧਰ ਜਿਹੜਾ ਜਵਾਬ ਇਹ ਚ ਵੀ ਹੈਗਾ, ਪੱਬੀ
ਘੱਟ ਮਿਲ
ਹਾਂ ਹਾਂ ਹਾਂ, ਲਓ ਮਗਰ ਪੱਬੀਆਂ ਤੇ ਹੈਗਾ ਜਵਾਬ।
ਚ, ਦੋਵਾਂ ਪੱਬੀਆਂ ਚ ਹੈਗਾ। ਹਾਂਜੀ,
ਠੀਕ ਆ,
ਇਹ ਨਾ ਕੋਈ ਆਖੇ ਉਦਾਂ ਹੀ ਆਖੀ ਜਾਂਦੇ।
ਠੀਕ ਹੈ ਜੀ।
ਹਾਂਜੀ।
ਹੁਣ ਗਾੜੀ ਅਗਲੇ ਦੀ ਮਰਜ਼ੀ, ਅਸੀਂ ਤੇ ਆਪਦੀ ਵੱਲੋਂ ਬਰੀਡ ਕਰਕੇ ਰਾਸਿਆ ਲੈਂਦੇ ਆ ਵੀ ਚੰਗੀ ਬਰੀਡ ਹੀ ਮਿਲੇ ਤੇ ਬਰੀਡ ਵਾਲੀ ਮੈਂ ਦੁੱਧ ਚੰਗਾ ਦਿੰਦੀ ਹੈ।
ਹਾਂ ਹਾਂ ਹਾਂ, ਬਿਲਕੁਲ ਜੀ ਬਿਲਕੁਲ।
ਹਾਂ,
ਤੇ ਜਸ ਭਾਈ ਅੱਗੇ ਚੱਲ ਗਏ, ਆ ਜਾਓ ਇੱਧਰ।
ਅੱਗੇ ਆ ਗਈ ਸੰਧੂ ਸਾਹਿਬ ਨੀਲੀ ਬੂਰੀ ਝੋਟੀ,
ਠੀਕ ਹੈ ਜੀ। ਤੇ ਬੂਰੀ ਝੋਟੀ ਆ ਦੋਸਤੋ ਅੱਗੇ, ਇਹ ਸੂਆ ਦੂਜਾ ਕਿ ਕਿੰਨਵਾਂ ਨਾ?
ਦੂਜੇ ਸੂਗੀ। ਹਾਂ,
ਤੇ ਕੱਢ ਦਈਏ ਟਾਈਮ ਅਜੇ।
ਇਹ ਲੈ ਜੂ ਮਹੀਨਾ ਕੁ ਸੰਧੂ ਸਾਹਿਬ, ਮਹੀਨਾ ਵੀ ਖੜ ਸਕਦੀ, 10 ਦਿਨ ਉੱਤੇ ਵੀ ਖੜ ਸਕਦੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਸਮਾਂ ਲੈ ਜਾਊਗੀ, ਦੂਜਾ ਸੂਆ, ਬੂਰੀ ਆ ਗੋਲਡਨ। ਠੀਕ ਹੈ ਜੀ, ਆ ਵੇਖੋ ਕੰਬਲੀ ਕੁੰਬਲੀ ਬਿਲਕੁਲ ਐ ਗੋਲਡਨ।
ਆਇਆ ਵੇਖੋ, ਅਗਲੇ ਪੱਬਾਂ ਤੇ ਵੀ ਹੈਗਾ ਤੇ ਮਗਰਲਿਆਂ ਤੇ ਵੀ, ਸਾਰ ਤੇ ਵੀ ਹੈਗਾ ਨਿਸ਼ਾਨ।
ਹਾਂ, ਠੀਕ ਹੈ ਜੀ।
ਹਾਂਜੀ।
ਠੀਕ ਆ, ਫੰਕਸ਼ਨ ਜਿਹੜੇ ਹੈਗੇ ਆ ਦੋਸਤੋ ਨੀਲੀ ਦੇ ਵਿੱਚ।
ਹਾਂ,
ਬਾਕੀ ਸੂਹ ਤੇ ਨਿਸ਼ਾਨ ਵੇਖੋ। ਠੀਕ ਹੈ ਜੀ, ਬਿਲਕੁਲ ਸੂਹ ਤੇ ਨਿਸ਼ਾਨ ਵੀ ਹੈਗਾ। ਹਾਂ ਲਓ।
ਥਣ ਥੁਣਾ ਤੇ ਪੰਨ ਤੁੱਪਣਾ ਇੱਕ ਨੰਬਰ ਸੰਧੂ ਸਾਹਿਬ, ਐ ਭੋਲੀ
ਕੱਟੀ ਰਾਸਿਆ ਤੇ ਨੀਲੀ ਦੀ ਦਿੱਤੀ ਉਹ ਤਰ੍ਹਾਂ ਪੂਰੀ ਨੀਲੀ ਦੀ ਇਹਨੇ ਅੱਗੇ ਪਹਿਲੇ ਸੂਏ।
ਕਿੰਨੇ ਕਦੋਂ? ਅੱਛਾ ਅੱਛਾ, ਮੈਂ ਇਹ ਤਾਂ ਸੂਣ ਵਾਲੀ ਹੈ ਤੇ ਆ
ਪਹਿਲੇ ਸੋ।
ਨਹੀਂ
ਜਾਓ।
ਨਹੀਂ ਨਹੀਂ ਨਹੀਂ,
ਨਹੀਂ, ਐਤਕੀ ਪਹਿਲੇ ਸੂਏ।
ਅੱਛਾ ਅੱਛਾ ਅੱਛਾ,
ਆ
ਆਹੋ, ਐਤਕੀ ਦੂਜੇ ਸੂਆ ਵਾ।
ਓਏ ਬੱਚੇ ਸੋਹਣੇ ਪਾਉਂਦੀਆਂ ਨੇ ਝੋਟੀਆਂ, ਬਾਕੀ ਮਾਲੀ ਚੰਗੇ ਤੋਂ ਲੱਗੀਆਂ ਹੁਣ
ਹਾਂਜੀ ਹਾਂਜੀ ਹਾਂਜੀ।
ਹਾਂ,
ਤੇ ਬੱਚੇ ਤਾਂ ਸੋਹਣੇ ਪਾਉਂਦੀਆਂ ਨੇ। ਠੀਕ ਆ, ਬੂਰੀ ਤੇ ਜਿਹੜੀ ਦੋਸਤੋ ਵੇਖੋ, ਬਾਕੀ ਪੈਰ ਪੂਰ ਤਾਂ ਚਾਰੇ ਧੋਤੇ ਆ, ਸੂਹ ਤੇ ਨਿਸ਼ਾਨ।
ਸਿੰਗੀ ਵੇਖੋ ਕਿੱਡੀ ਵਧੀਆ।
ਤੇ ਬਾਕੀ ਜੇਕਰ ਕਿ ਨੀਲੀ ਤੇ ਮਾਲੀ ਤੋਂ ਬਣੀ ਹੋਈ ਤਾਂ ਚਲੋ ਬੱਚਾ ਵੀ ਸੋਹਣਾ ਪਾ ਦੂਗੀ ਇਸ ਵਾਰ ਵੀ। ਤੇ ਬਾਕੀ ਅੱਗੇ ਕਈ ਵੀਰ ਨਾਰਮਲੀ ਇੱਕ ਗੱਭਣ ਕਰਾਉਣ ਦੀ ਸੋਚਦੇ ਵੀ ਗੱਭਣ ਹੋ ਜੇ, ਮਾਲੀ ਕਿਸੇ ਤੋਂ ਵੀ ਜੰਪ ਲਵਾ ਦਿੰਦੇ ਆ। ਤੇ ਬਾਕੀ ਆਉਣ ਵਾਲਾ ਸਮਾਂ ਦੱਸੂਗਾ ਕਿਹੋ ਜਿਹਾ ਬੱਚਾ ਪਾਉਂਦੀ ਕਰਮਾਂ ਵਾਲੀ।
ਨਹੀਂ, ਮਹੀਨਾ 40 ਦਿਨ ਵੀ ਖੜ ਸਕਦੀ, 50 ਵੀ ਖੜ ਸਕਦੀ ਸੰਧੂ ਸਾਹਿਬ।
ਡੇਢ ਪੌਣੇ 2 ਮਹੀਨੇ ਦਾ ਫਿਰ ਤਾਂ ਪਿਆ ਕੰਮ ਅਜੇ।
ਆਹ ਦੋ ਨਹੀਂ ਖੜ ਸਕਦੀ।
ਨਾ ਨਾ, 2 ਮਹੀਨੇ ਨਹੀਂ ਰਾਤ ਮੈਂ 25 ਦਿਨ ਆਖੇ ਮਹੀਨਾ ਲੈ ਜੂਗੀ, 2 ਮਹੀਨੇ ਬੜੀ ਖੜੂਗੀ।
ਹਾਂ, ਨਹੀਂ ਸਹੀ ਪੁੱਛ ਕੇ ਦੱਸਿਓ, ਸਹੀ ਪੁੱਛ ਕੇ ਦੱਸਿਓ। ਇੱਕ ਅੱਗੇ ਥਾਂ ਤੇ ਹੋ ਗਿਆ ਨਾ।
ਹਾਂ ਹਾਂ, ਸਹੀ ਬਿਲਕੁਲ।
ਹਾਂ, ਅੱਗੇ ਇੱਕ ਮਹੀਨਾ ਡਿੱਕੀ ਜਾਂਦੇ ਆ।
ਨਾ ਮਹੀਨਾ ਡਿੱਕੀ ਜਾਂਦਾ ਹੀ ਲਿਖ ਕੇ ਦਵਾਂਗੇ ਜੇ ਤੈਨੂੰ ਦੋ
ਆਹੋ ਆਹਾ, ਬਾਅਦ ਵਿੱਚ ਸਾਂਭ ਸੰਭਾਲ ਦਾ ਫਰਕ ਪੈ ਜਾਂਦਾ।
ਕੋਈ ਨਹੀਂ, 10 ਦਿਨ ਵੱਧ ਵੀ ਲੈ ਜਾਊ, ਫਿਰ ਕਿਹੜੀ ਹੈ ਤਾਂ ਸੂਣ ਵਾਲੀ
ਆਹੋ,
ਨਾ ਨਾ ਨਾ, ਉਹ ਸਾਹਮਣੇ ਤਾਂ ਡੰਨ ਪੈ ਜਾਊਗਾ ਜੇ ਝੂਠ ਮਾਰਾਂਗੇ,
ਨਾ।
ਬਸ ਬਸ ਬਸ, ਕੋਈ ਜ਼ਿਆਦਾ ਭੈਣ ਭਰਾ ਕੋਈ ਖਰਾਬ ਨਾ ਹੋਵੇ।
ਜਿਹੜੀ ਗੱਲ ਹੈਗੀ ਆ। ਨਾ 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 ਨਾ, ਇਹ ਖਾਸ ਆਪਣੇ ਤੋਂ ਲਈ
ਇਹ ਥੋੜਾ ਸੰਧੂ ਸਾਹਿਬ 2 ਮਹੀਨੇ ਲੈ ਜੂ, 2 ਮਹੀਨੇ ਨਹੀਂ ਖੜਦੀ।
ਦੋ ਨਹੀਂ ਖੜਦੇ, ਦੋ ਖੜਦੇ ਅਸੀਂ ਇਸ ਵਾਰ ਮੋੜਾਂਗੇ ਵੀ ਗੱਲ ਜਿਹੜੀ ਕੋਈ ਝੂਠ ਨਹੀਂ ਮਾਰਦੇ।
ਲਓ ਜੀ, ਬਸ ਬਸ, ਆ ਪੱਕੀ ਗੱਲ ਪੁੱਛੀ ਚੰਗੀ ਹੈ ਨਾ, ਬਾਅਦ ਵਿੱਚ ਵਿਚਾਰਾ।
ਆ
ਹਾਂ
ਨਾਲੇ ਰਾਸਿਆ ਲੈ ਵੀਡੀਓ ਚੱਲਣ ਦੇ, ਝੂਠ ਮਾਰ ਕੇ ਮੁੜ ਕੇ ਰੱਸਾ ਪਾਉਣਾ।
ਹਾਂ। ਲਓ ਦੋਸਤੋ, ਕੋਈ 35 30 35 35 ਕੁ ਦਿਨ ਦਾ ਆਈਡੀਆ ਮੰਨ ਕੇ ਕੋਈ ਸੌਦਾ ਕਰ ਲਿਓ, ਠੀਕ ਆ।
ਜੇ ਕੋਈ ਮੰਨ ਲਓ ਕੋਈ 40 ਵੀ ਲੈ ਜੂ ਸੰਧੂ ਸਾਹਿਬ, ਚੰਗਾ ਜਿੰਨੇ ਵੱਧ ਲੈ ਜੂ ਉਹ ਭਲਾ।
ਨਹੀਂ ਖੜਨੇ ਜੱਸ, ਉਹਨਾਂ ਨੇ ਜਿਹੜੀ ਗਰੰਟੀ ਦਿੱਤੀ ਦੇਣ ਉਹਨਾਂ ਨਹੀਂ ਇੰਨੇ ਮਾਇਨੇ ਕਰਨੇ।
ਉਹ ਚਲੋ ਕੋਈ ਗੱਲ ਨਹੀਂ।
ਅੱਛਾ,
ਆਪਾਂ ਮਹੀਨੇ ਦੀ ਗਰੰਟੀ ਦੇ ਦਾਂਗੇ ਅਗਲੇ ਨੂੰ।
ਦੱਸਾਂ ਚੱਕਰ, ਦਿਨ ਕੋਈ 5-4 ਇੱਧਰ ਉੱਧਰ ਹੋ ਸਕਦੇ, ਜੇ
ਹਾਂਜੀ।
ਹਾਂ ਹਾਂ, ਨਾ ਇੰਨੇ ਨਹੀਂ ਰਾਸਿਆ, ਇੰਨੇ ਨਹੀਂ ਦੇਣੇ ਉਹਨੇ।
ਅਗਲੇ ਕੋਈ 15-20 ਦਿਨ ਦੇ ਉੱਤੇ ਨਿਕਲ ਜੇ ਸਮਾਂ ਤੇ ਉਹ ਫਿਰ ਸਾਂਭ ਸੰਭਾਲ ਦੇਣ ਦਾ ਫਰਜ਼ ਵੀ ਆਪਣਾ ਬਣਦਾ ਜੀ।
ਹਾਂ ਹਾਂ ਬਿਲਕੁਲ। ਹਾਂ,
ਹਾਂ ਤੇ ਬਿਲਕੁਲ ਬੂਰੀ ਝੋਟੀ ਆ ਦੋਸਤੋ, ਦੂਜਾ ਸੂਆ ਸੂਣੀ ਆ।
ਵੇਖੋ ਸਿੰਗਲ ਹੱਡੀ ਜੇ ਵੀ।
ਬਾਕੀ ਤੁਹਾਨੂੰ ਸਾਰੀ ਇਹ ਝੋਟੀ ਦਿਖਾ ਦਿੱਤੀ ਆ। ਸਮਾਂ ਲੈ ਜੂ ਕਰਮਾਂ ਵਾਲੀ, ਠੀਕ ਆ। ਮਹੀਨਾ ਲੈ ਜੇ, ਮਹੀਨੇ ਤੋਂ ਉੱਤੇ 5 ਲੈ ਜੇ, 10 ਲੈ ਜੇ ਦਿਨ, ਠੀਕ ਆ।
ਹਾਂਜੀ।
ਬਾਕੀ ਤੁਹਾਨੂੰ ਪੂਰੀ ਡਿਟੇਲ ਮਿਲ ਗਈ ਆ। ਫੇਸ ਕੁਆਲਿਟੀ ਆ ਦੇਖੋ, ਠੀਕ ਆ। ਮੂੰਹ ਮੱਥੇ ਦੀ ਵੀ ਚੰਗੀ ਆ, ਸਿੰਗ ਸੁੰਗ ਬਿਲਕੁਲ ਇੱਕੋ ਜਿਹੇ ਦੋਵੇਂ ਗੁਲਾਈ ਦੇ ਵਿੱਚ।
ਜੇ ਰਾਸਿਆ ਦਿਨ ਲੈ ਜੂਗੀ ਤੇ ਵਿਸਾਖੀ ਵਾਲਿਆਂ ਵੀ ਇਹਨੂੰ ਭਰ ਭਰ ਕੇ ਪੈਣਾ, ਜਿੱਡੀ ਕੱਟੀ ਸੋਹਣੀ ਆ।
ਬਿਲਕੁਲ ਜੀ ਬਿਲਕੁਲ। ਤੇ ਬਾਕੀ ਦੱਸੋ ਜਸ ਬਾਈ ਕੀ ਮੁੱਲ ਇਹਦਾ?
ਇਹ 80 ਦੀ ਸੰਧੂ ਸਾਹਿਬ। ਹਾਂ ਨਾ।
80 ਦੀ। ਕੋਈ ਵਿੱਚੋਂ ਮਾਨਤਾਨ ਕੀ?
80 ਦੀ ਨਹੀਂ ਕਰਨੀ, 75,000 ਦੀ ਹਾਂ ਨਾ ਦਾ ਜਵਾਬ, ਇਹਦਾ ਰੁਪਈਆ ਨਹੀਂ ਘਟਣਾ ਵਧਣਾ,
ਹਾਂ,
ਲੈ
75,000।
ਪੰਜ ਸਿੱਧਾ ਹੀ ਛੱਡਣਾ ਹੈ।
ਆਹਾ, ਲੈ
ਆਹ
ਲਓ ਜੀ।
ਸਿੱਧੀ ਮਾਰੀ ਛਾਲ ਹੈ।
ਤੇ 90,000 ਦੀ ਮੁੜ ਕੇ ਝੋਟੀ ਵਿਕੂਗੀ, ਜਿੱਡੀਆਂ ਬਰੀਕੀਆਂ ਵਾ, ਜਦੋਂ ਤਿਆਰ ਹੋ ਗਈ ਮਹੀਨਾ ਸਾਹਮਣੇ ਪੈਣੀ।
ਹਾਂ, ਲਓ ਜੀ, ਹਾਂ ਓਕੇ ਜੀ। ਲਓ ਦੋਸਤੋ, 75,000 ਦੀ ਅੱਜ ਆ। ਬਾਕੀ ਅੱਗੇ ਦੋਸਤੋ ਵਾਧੇ ਬੰਦੀ ਹੈ ਵੀ ਕਰਮ ਵਾਲੀ ਜਿਵੇਂ ਜਿਵੇਂ ਦੇਣ ਅੱਗੇ ਲਈ ਜਾਂਦੀ ਆ, ਉਵੇਂ ਉਵੇਂ ਨੇੜੇ ਜਾ ਕੇ ਕੋਈ ਵੀਰ ਦੋ ਪੈਸੇ ਵੀ ਕੱਢ ਸਕਦਾ, ਨਫਾ ਵੀ ਲੈ ਸਕਦੇ ਹੋ
ਹਾਂਜੀ ਸੰਧੂ ਸਾਹਿਬ, ਗਾਂ
ਸਾਂਭ ਜੂਗਾ ਤੇ
ਤੁਸੀਂ।
ਮਾਲ ਕਿਹੜਾ ਮਿਲਦਾ ਤੁਹਾਨੂੰ ਪਤਾ
ਭਾਜੀ ਇਹ ਦੂਣੀ ਆ। ਹਾਂ,
ਹਾਂ, ਬਸ ਬਸ ਬਸ।
ਹੀ ਹੈ, ਚੰਗਾ ਮਾਲ ਕਿੱਥੋਂ।
ਸੋਹਣੀ ਬੜੀ ਆ, ਸੋਹਣ ਪੁਣੇ ਦਾ ਭਾਜੀ ਇਹਦਾ ਮੁੱਲ ਵੀ।
ਹੂੰ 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 ਠੀਕ ਹੈ ਜੀ।
ਹਾਂਜੀ
ਤੇ ਜਸ ਭਾਈ ਇਹੋ ਸੀ ਪਸ਼ੂ ਅੱਜ ਆਪਣੇ ਕੋਲ?
ਹਾਂਜੀ।
ਠੀਕ ਆ। ਤੇ ਬੋਲ ਦਈਏ ਨੰਬਰ?
99151 37248, 92158, ਨਹੀਂ, 99158 92382।
ਹਾਂਜੀ, ਠੀਕ ਹੈ ਜੀ, ਠੀਕ ਆ।
ਹਾਂਜੀ।
ਲਓ ਦੋਸਤੋ, ਇਹ ਟੋਟਲ 6 ਪਸ਼ੂ ਸੀਗੇ ਅੱਜ। 4 ਮੱਝਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਤੀਆਂ ਨੇ ਤੇ 2 ਬਾੜਾਂ ਨੇ, ਠੀਕ ਆ। ਪਸ਼ੂ ਸਾਰੇ ਸੋਏ ਸਵਾਏ ਆ। ਇੱਕ ਬੂਰੀ ਜਿਹੜੀ ਆਪਾਂ ਤੁਹਾਨੂੰ ਲਾਸਟ ਵਿੱਚ ਇਹ ਝੋਟੀ ਦਿਖਾਈ ਆ, ਇਹ ਬੂਰੀ ਗੱਭਣ ਆ।
ਵੀਡੀਓ ਚੱਲ ਪੈਣੀ।
ਤੇ ਟਾਈਮ ਤੁਹਾਨੂੰ ਇਹਦਾ ਵੈਸੇ ਨੋਟ ਕਰਾ ਹੀ ਦਿੱਤਾ, ਠੀਕ ਹੈ ਜੀ। ਬਾਕੀ ਫਿਰ ਵੀ ਕੋਈ ਵੀਰ ਆ ਕੇ ਆਪਦੀ ਤਸੱਲੀ ਕਰ ਸਕਦਾ। ਜਿੰਨਾ ਕੁ ਤੁਹਾਨੂੰ ਟਾਈਮ ਦੱਸਿਆ ਗਿਆ ਓਨਾ ਕੁ ਟਾਈਮ ਦੋਸਤੋ ਕੋਈ ਵੀਰ ਆਪਦੀ ਸ਼ੋਰ ਕਰ ਸਕਦਾ, ਠੀਕ ਆ। ਤੇ ਇਹ ਅੱਜ ਪਸ਼ੂ ਸੀਗੇ ਸਾਰੇ ਦੁੱਧ ਤੇ ਆ, ਕੋਈ ਆਪਦੀ ਤਸੱਲੀ ਕਰ ਸਕਦਾ, 2 ਡੰਗ ਚੋਲੋ, 4 ਟਾਈਮ ਚੋਲੋ, ਠੀਕ ਆ। ਸੋ ਨੰਬਰ ਬਿਲਕੁਲ ਸਕਰੀਨ ਤੇ ਚੱਲਣ ਡਏ ਆ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ।
ਕੋਈ।
ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।